ਚੜ੍ਹਦੇ ਪੰਜਾਬ ਤੋਂ ਲਹਿੰਦੇ ਵੱਲ ਆਉਂਦੇ ਨੇ, ਲਹਿੰਦੇ ਪੰਜਾਬ ਵਾਲੇ ਦੁੱਖੜੇ ਵੰਡਾਉਂਦੇ ਨੇ। ਪਲਕਾਂ ਵਿਛਾਣ ਨੂੰ, ਸੀਨੇ ਨਾਲ ਲਾਣ ਨੂੰ ਬੈਠਿਆਂ ਤਿਆਰ।
ਅ, ਸਰੈਣ ਸੋਂ ਦਾ ਪੋਤਾ।
ਇੱਕ ਤਾਂ ਸਹਿ ਸਾਡੇ ਕੋਲ ਸੀਗਾ।
ਸਰੈਣ ਸੋਂ ਅ, ਉਹ- ਉਹਦੇ ਜਿ- ਜਿਹਦਾ ਭਰਾ ਸੀ ਮੇਹਰ ਸਿੰਘ
ਉਹਦਾ ਹੀ। ਪੱਕਿਆਂ ਦੇ। ਲੈ ਲਿਆ
ਅੱਛਾ।
ਤੇ ਸ਼ੇਰ ਸਿੰਘ।
ਪੱਕਿਆਂ ਦੇ।
ਹਾਂਜੀ, ਬਸ ਠੀਕ ਹੈ, ਇਹ ਇਹ ਕੋਲ ਸਾਡੇ
ਤੇ ਹਾਂ
ਬਾਈ ਅਸਲ
ਹੁਣ ਅਸੀਂ ਸਾਡੇ ਬੁੱਕ
ਹਾਂ ਤੇ
ਲੋ ਚੱਲ ਗਈ ਭਾਜੀ।
ਆੜੀ ਆੜਾ ਬਾਜ਼ਾਰ ਮੁੜ ਕੇ ਆਉਣਾ ਨਾ ਇੱਧਰ ਨੂੰ।
ਅ, ਹਾਂ ਮਾਸਟਰ ਆਸਾ ਸੋਂ ਹੁੰਦਾ ਸੀ ਸ਼- ਹਾਂ ਬ- ਬਾਬਾ ਜੀ ਮੇਹਰ ਸਿੰਘ ਤਾਂ ਇੱਥੇ ਹੀ ਪੂਰੇ ਹੋ ਗਏ ਸੀ ਨਾ 47 ਤੋਂ ਪਹਿਲਾਂ ਹੀ।
ਹਾਂਜੀ ਹਾਂਜੀ। ਆਹੋ।
ਤੇ ਮੇਰੇ
ਉਹਨਾਂ ਦੇ ਇੱਕ
ਆਸਾ ਸਿੰਘ ਦਾ ਤਾਏ ਦਾ
ਤਾਇਆ ਜੀ ਦਾ ਨਾਂ ਸੀਗਾ ਜੋਗਿੰਦਰ ਸਿੰਘ।
ਅੱਛਾ ਜੀ।
ਤਾਇਆ।
ਹਾਂਜੀ।
ਅੱਛਾ।
ਤੇ ਇਹ ਇੱਕ ਮਲੂਕ ਸਿੰਘ ਹੁੰਦਾ ਸੀ।
ਲੋਕ ਉੱਪਰ।
ਮਲੂਕ ਸਿੰਘ ਨੰਜੂ ਤੇ ਫੁੰਮਣ।
ਹਾਂਜੀ ਹਾਂਜੀ ਹਾਂਜੀ।
ਉਹ ਥੋੜੇ ਆੜੋ ਸੁਭਾਅ ਦਾ ਸੀ ਫੁੰਮਣ ਤਾਇਆ।
ਇਹ ਇਹ ਫੁੰਮਣ ਸੀ ਨਾ, ਇਹ ਸੀ ਬਘੇਲ ਸਿੰਘ ਦਾ।
ਹਾਂਜੀ। ਆ ਬਘੇਲ ਸਿੰਘ ਦਾ ਹਾਂ ਤੇ ਬਘੇਲ ਸਿੰਘ ਦਾ।
ਬਘੇਲ ਇੱਕ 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 ਫੁੰਮਣ ਸੀਗਾ,
ਨਹੀਂ, ਬਾਬਿਆਂ ਨੇ ਉਦੋਂ 50
ਹਾਂਜੀ।
ਇੱਕ ਨੰਜੂ।
ਨਾਂ ਗਿਣੇ ਸੀ
ਬਾਬੇ ਨੇ ਬੜੇ ਨਾਂ ਗਿਣੇ ਸੀ।
ਨੰਜੂ ਨੰਜੂ ਛੋਟਾ ਸੀ।
ਬਰਗਰ ਦੇ ਟਾਈਮ।
ਹਾਂਜੀ ਇਦਾਂ ਹੀ
ਨੰਜੂ ਛੋਟਾ ਸੀ, ਉਹ ਵਿਆਹ, ਨੰਜੂ ਵਿਆਹਿਆ ਸੀ, ਬਾਕੀ ਦੋ ਹੀ ਉਹਦੇ ਬੂਟਾ ਸੀ ਬੜਾ।
ਹਾਂਜੀ। ਹਾਂਜੀ ਹਾਂਜੀ। ਨਹੀਂ ਮਲੂਕ ਸਿੰਘ ਵਿਆਹਿਆ ਸੀ।
ਨਹੀਂ।
ਨਹੀਂ ਸਰ ਠੀਕ ਆ।
ਨੰਜੂ ਦਾ ਵਿਆਹ- ਨੰਜੂ ਨੇ ਵਿਆਹ ਨਹੀਂ ਕਰਾਇਆ।
ਛੋਟਾ
ਨਹੀਂ, ਲਾਈਟ
ਮੰਗਿਆ ਸੀ ਉਦੋਂ।
ਹੈ।
ਬੰਦ ਕਰ ਦੋ ਬੇਸ਼ੱਕ ਦੀ, ਦੇਖੋ ਬੰਦ ਕਰੋ,
ਮੰਗਿਆ ਸੀ ਮਲੂਕ ਸਿੰਘ ਵਿਆਹਿਆ ਸੀ।
ਨਹੀਂ ਨਹੀਂ, ਮੈਂ ਤੂੰ ਗੱਲ ਨਹੀਂ ਸੁਣਦੇ
ਬੰਦ ਕਰ ਦੋ ਬੇਸ਼ੱਕ। ਆ ਵੇਖੋ ਸਹੀ,
ਹਾਂਜੀ।
ਤੁਹਾਨੂੰ ਪਤਾ ਮੈਂ ਤਾਂ ਅਗਲਾ ਬਸੇਰ ਦਾ ਇਹਨੇ ਚਿਰ ਦਾ
ਉਹ ਲਾਈਟ ਬਾਹਰੋਂ ਪੈ ਰਹੀ ਆ।
ਹਾਂਜੀ।
ਉਹਨਾਂ 'ਚ ਪੜਿਆ। ਉਹ ਉਹ ਛੋਟੇ ਦਾ ਵਿਆਹ ਹੋਇਆ ਸੀ, ਦੋ ਬੜੇ ਉਹਦੇ ਸੀ, ਨੰਜੂ ਦਾ ਫੁੰਮਣ ਵੀ।
ਤੁਸੀਂ ਥੋੜਾ ਜਿਹਾ ਇੱਧਰ ਹੋ ਗਿਆ ਨਾ ਸਹੀ? ਉਹ ਫਾਈਲਾਂ ਜ਼ਿਆਦਾ ਸੈਂਡ ਹੋਈਆਂ ਸੀ ਉਹ ਜ਼ਰਾ
ਅੱਛਾ ਜੀ। ਹਾਂ ਫੁੰਮਣ ਉਦਾਂ ਹੀ ਸੀਗਾ।
ਇਹ ਫੁੰਮਣ ਵੀ ਉੱਥੇ ਵਿਚਾਰ ਦਾ ਤੇ ਬੂਟਾ ਦਾ ਫਾਹਾ ਲੈ ਕੇ ਇੱਥੇ ਮਰ ਗਿਆ।
ਹਾਂ ਹਾਂਜੀ। ਹਾਂ ਬੂਟਾ ਬੂਟਾ ਮਰ ਗਿਆ ਸੀ ਹਾਂ।
ਇਹ ਤਾਂ ਹੁਣ ਤੈਨੂੰ ਮੈਂ ਤਾਂ ਅੱਛਾ।
ਹਾਂ ਅੱਜ ਮੈਨੂੰ ਪਤਾ ਲੱਗਾ ਬੂਟੇ ਦਾ। ਮੈਂ ਭੂਆ ਨੂੰ ਫੋਨ ਕੀਤਾ ਨਾ
ਹਾਂ।
ਹਾਂ।
ਤਾਂ ਮੈਂ ਕਿਹਾ ਭੂਆ ਵੀ ਹੁਣ ਮੈਂ ਜਾਣਾ ਬਜ਼ੁਰਗਾਂ ਕੋ ਤੇ ਫੇਰ ਉਹਨੇ ਨਾਂ ਬੂਟੇ ਦਾ ਲਿਆ।
ਹਾਂ।
ਮੈਂ ਕਿਹਾ ਬੂਟਾ ਕੌਣ ਸੀ?
ਹੂੰ।
ਕਹਿੰਦੀ ਉਹ ਉੱਥੇ ਹੀ ਪੂਰਾ ਹੋ ਗਿਆ ਸੀ ਤੇ ਨੰਜੂ ਤੋਂ ਵੱਡਾ ਉਹ ਸੀਗਾ ਵੱਡਾ।
ਆਹੋ। ਹਾਂ, ਦੋਹਾਂ ਦੋਹਾਂ ਤੋਂ ਬੜਾ
ਹਾਂ ਮੰਗਲ ਸਿੰਘ ਬਾਬਾ ਹਾਂ ਮੰਗਲ ਸਿੰਘ ਬਾਬਾ ਹੁੰਦਾ ਬੜਾ ਤਕੜਾ ਕੱਦ ਸੀ ਉਹਦਾ।
ਆ ਏਦਾਂ ਸੀ, ਏਦਾਂ
ਹਨਾ ਬਹੁਤ ਕੱਦ ਸੀ ਬਜ਼ੁਰਗਾਂ ਦੇ।
ਸਾਰਿਆਂ ਦੇ ਕੱਦ ਬਹੁਤ ਸੀ।
ਹਾਂਜੀ ਹਾਂਜੀ।
ਹੁਣ ਨਹੀਂ ਉਹਨੇ ਜਿੰਨੇ ਅੱਗੇ ਸੀ ਨਾ ਕੱਦ ਬਜ਼ੁਰਗਾਂ ਦੇ ਸਾਰੇ।
ਹਾਂਜੀ ਹਾਂਜੀ। ਹਾਂ ਉਹਨੇ ਉਹਨੇ ਨਹੀਂ ਹੈਗੇ।
ਅੱਜ ਇਸ ਮਰਬੇ 'ਚ ਮੈਂ ਬੈਠਾ ਨਾ ਹੁਣ,
ਹਾਂਜੀ।
ਹਾਂਜੀ।
ਇਹ ਚੱਲਣ ਸੌ ਸੀ
ਵਾਲੇਕੁਮ ਸਲਾਮ।
ਹਾਂਜੀ।
ਦਾਰਾ ਜਾਗਰ ਤੋਂ ਨੌ ਸੌ।
ਤੇ ਕੋਈ ਪਾਸਵਰਡ ਤਾਂ ਨਹੀਂ ਲੋੜ ਪੈਣੀ?
ਜਾਗਰ ਸੋਂ ਤੇ ਲਾਲਾ ਜਿਹੜਾ ਸੀ।
ਹਾਂਜੀ, ਨੌ ਸੌ ਸੀ ਉਹ ਨਾ, ਦੋ ਭਰਾ ਸੀ ਇਹ।
ਹੂੰ।
ਅੱਛਾ ਜੀ।
ਇਹ ਇਹ ਇਸ ਮਰਬੇ ਚਾਰ ਜਣੇ ਸੀ ਬੈਠੇ
ਬਹੁਤ ਸ਼ੁਕਰੀਆ ਸਰ, ਜਜ਼ਾਕੱਲਾਹ।
ਅੱਛਾ ਜੀ।
ਇੱਕੋ ਮਰਬੇ 'ਚ ਬੈਠੇ।
ਅੱਛਾ ਅੱਛਾ।
ਮੈਂ ਕਿਹਾ ਮੈਕ ਲਵਾ ਦੋ।
ਜਿਹੜੇ ਤੂੰ ਮੌਕਾ ਚੁੱਪ ਕੀਤੇ ਨੇ ਇੱਕ ਸਾਥ ਦੇ ਸੀ।
ਹਾਂ ਚੁੱਪ ਕੀਤੀਆਂ ਤੇ ਉਹ ਕਰਿਆਮ ਬੈਠੇ ਮੇਰੇ ਖਿਆਲ ਆ ਉਹ।
ਹਾਂਜੀ, ਉਹ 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 ਮਲੂਕਾ ਜਿਹੜਾ ਸੀ ਨਾ,
ਮੈਂ ਕਹਿੰਦਾ ਮੈਕ
ਹਾਂਜੀ।
ਉਹ
ਰੋਸ਼ਨੀ ਆਉਂਦੀ
ਅੱਛਾ ਚੁੱਪ ਕੀਤੇ ਸਾਠ ਹਾਂ
ਵੱਡਾ ਸੀਗਾ।
ਮੈਂ ਕਿਹਾ ਮੈਕ ਲਵਾ ਦੋ,
ਮਲੂਕਾ ਵੱਡਾ ਸੀ।
ਮਲੂਕਾ ਬੜਾ ਸੀ, ਦੂਆ ਵਿਆਹ ਹੀ ਸੀ।
ਮੈਕ ਲਵਾ ਦੀ।
ਨੰਜੂ ਆ, ਆਪਣੇ ਮੰਗਲ ਮੰਗਲ ਸੋਂ।
ਮੈਂ ਮੈਂ ਮੰਗਲ ਨਹੀਂ ਆਉਂਦਾ ਸੀ ਮੈਨੂੰ ਪਤਾ ਨਾਂ ਚੇਤਾ ਭੁ- ਭੁੱਲ ਗਿਆ ਹੁਣ ਅੱਜ।
ਅੱਛਾ ਜੀ।
ਉਹਦਾ ਨਾਂ ਨਾਂ ਸੌ ਸੀ।
ਅੱਛਾ ਜੀ।
ਹਾਂਜੀ ਇੱਕ ਪਏ ਸੀ ਉਹ ਗਾਜੀਆ ਸਾਡੇ ਉਹ ਚਰਨ ਸੌ ਸੀ ਉਹ ਨਾ।
ਉਹਨੂੰ ਬਾਬੇ ਨੂੰ ਮਨਾ ਕਰ ਦਿਓ, ਐਵੇਂ ਬੋਤਲਾਂ ਬੋਤਲਾਂ ਨਾ ਲਿਆਵੇ,
ਚੰਨਣ ਸੋਂ ਉਹ ਉਹ ਕਰਿਆਮ ਬੈਠੇ ਆ।
ਅੱਛਾ ਜੀ।
ਉਹ ਪੀਣੀਆਂ ਨਹੀਂ।
ਹਾਂ ਹਾਂ ਚੰਨਣ ਚੰਨਣ ਸੋਂ ਦੀ ਅਮ, ਹਾਂ ਉਹਦੀ ਭੈਣ ਸਾਡੇ ਪਿੰਡ ਸੀਗੀ।
ਆਹੋ, ਕਿਉਂਕਿ ਸਾਡੇ ਰਿਵਾਜ ਆ ਨਾ।
ਅੱਛਾ ਜੀ।
ਕਹਿਣਾ ਕੋਈ
ਹਾਂ ਉਹ ਬਜ਼ੁਰਗ ਮੈਂ
ਫਿਰ ਆਪਾਂ
ਚੀਜ਼ ਨਹੀਂ ਖਾਣੀ।
ਦੇਖਿਆ।
ਅੱਛਾ,
ਤੁਸੀਂ ਤੁ- ਤੁਸੀਂ ਹੁਣ ਕਿਹੜੇ
ਇੱਕ ਇੱਕ ਹੁੰਦਾ ਸੀ
ਐਵੇਂ ਬੋਤਲ ਲੈਣ ਨਾ ਟੁਰ ਪਿਓ।
ਥਾਂ ਵੇਖੀ?
ਇੱਕ ਭਗਤ ਸੋਂ ਹੁੰਦਾ ਸੀ ਭਗਤ ਸੋਂ।
ਹੈਗਾ ਸੀ।
ਉਹ ਬਹੁਤ ਹੁੰਦਾ ਹੁੰਦਾ ਸੀ ਸਾਡੇ।
ਹਾਂ, ਅੱਛਾ ਜੀ
ਹਾਂ, ਆਓ।
ਹਾਂਜੀ।
ਭਗਤ ਭਗਤ ਸੀਗਾ ਫੰਗਿਆਂ ਵਾਲਾ ਸਾਡੇ ਉਹ।
ਹਾਂ। ਫੰਗਿਆਂ ਦਾ ਹਾਂ।
ਹਾਂ ਸਮਝਦਾ?
ਹਾਂਜੀ।
ਉਹ ਫੰਗਿਆਂ ਵਾਲਾ ਸਾਡੇ ਸੀ।
ਹਾਂ। ਇੱਕ ਇੱਕ ਮੈਨੂੰ ਹੁਣ ਇਹ ਨਹੀਂ ਪਤਾ ਕਿ ਉਹ ਅ, ਝੀਰ ਬਰਾਦਰੀ ਸੋਂ ਸੀ ਕਿ ਮਰਾਸੀ ਸੀ ਪਤਾ ਨਹੀਂ ਕਿੱਦਾਂ।
ਮੈਂ ਤੈਨੂੰ ਲੈ ਦੇਣਾ। ਹੈਂ? ਹਾਂ।
ਉਹ ਵੀ ਇੱਕ ਆਉਂਦਾ ਹੁੰਦਾ ਬਜ਼ੁਰਗ ਸਾਡੇ ਸਿਆਣਾ ਹੋਇਆ।
ਅੱਛਾ ਜੀ।
ਤੇ ਉਹਦਾ ਉਹ ਦੱਸਦਾ ਹੁੰਦਾ ਸੀ ਕਿ ਅ, ਅ, ਵੱਡੇ ਬਾ- ਮੈਂ ਤਾਂ ਛੋਟਾ ਮੇਰਾ ਤਾਂ 65 ਦਾ ਜਨਮ ਆ ਮੈਂ ਤਾਂ ਹਜੇ 57 ਕੁ ਸਾਲ ਦਾ।
ਤੁਹਾਡੀ ਉਮਰ ਕਿੰਨੀ ਆ?
ਹਾਂਜੀ ਹਾਂਜੀ।
ਅੱਛਾ ਜੀ, ਮੈਂ ਤਾਂ 100 ਸਾਲ ਤੋਂ ਉੱਤੇ ਜਾਣਾ ਕਿੰਨਾ
ਮੇਰੇ ਹਾਂ ਮੇ- ਮੇ- ਹਾਂਜੀ। ਤੇ ਸਾਡੀਆਂ ਭੂਆ ਇੱਥੇ ਵਿਆਹੀਆਂ ਸੀਗੀਆਂ ਅ, ਉ- ਉਦੋਂ ਤਿੰਨ ਭੂਆ ਸੀ ਸਾਡੀਆਂ।
ਅੱਛਾ।
ਤੇ
ਸਾਰੇ ਹੁਣ ਮੈਂ ਗਿਣਨ ਲੱਗ ਪਵਾਂ ਨਾ ਸਾਰੇ ਆਉਣ ਲੱਗ ਪਏ ਆ।
ਹਾਂ ਹਾਂ ਗਿਣੋ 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 ਹੁਣ ਅਟਵਾਲਾਂ ਦੀ ਹਿਸਟਰੀ ਹਾਂ ਸੁਣੋ ਹਾਂ ਹਾਂਜੀ ਸੁਣਾਓ।
ਹਾਂਜੀ ਹਾਂਜੀ। ਜੀ ਸੌ ਦਾ ਤੇ ਤੇ ਜੀ ਸੌ ਦਾ ਆਪਾਂ ਸੋਹਣ ਸੌ ਦੋ ਹੀ ਭਰਾ ਸੀ।
ਜੀਨ ਸੌ ਸੋਹਣ ਸੌ ਦੋ ਭਰਾ ਹਾਂਜੀ।
ਇੱਕ ਟੋਬੇ ਫੁੱਕਰ ਸੀ ਨਾ ਨਾਂ ਨਹੀਂ ਸੀ ਆਉਂਦੇ।
ਅੱਛਾ ਜੀ।
ਆ ਆ ਇੱਧਰ ਮੇਰਾ ਬਾਪ ਕੋਟ ਵਾਲੇ ਸੀਗਾ।
ਹਾਂਜੀ ਹਾਂਜੀ।
ਤੇ ਇੱਕ ਗੰਜਿਆਂ ਵਾਲੇ ਸੀਗੇ।
ਗੰਜਿਆਂ ਦੇ ਅੱਛਾ ਜੀ।
ਇੱਕ ਡਿਪਟੀ ਹਰਨਾਮ ਸਿੰਘ ਸਾਡੀ ਸੀ ਉਹਦਾ ਇੱਕੋ ਪੁੱਤ ਸੀ ਉਹਦਾ ਵੀ।
ਡਿਪਟੀ ਹਰਨਾਮ ਸਿੰਘ ਅੱਛਾ।
ਕੌਡਾ ਕੌਡਾ ਸੀ ਉਹ ਵੀ ਸਾਡਾ ਮੇਰਾ ਅੱਬਾ ਗੋ ਕੋਲੇ ਨਹੀਂ ਸੀ ਉਹਦਾ ਵੀ ਇੱਕੋ ਪੁੱਤ ਸੀਗਾ।
ਅੱਛਾ ਜੀ। ਅੱਛਾ ਜੀ।
ਇੱਕ ਆਤਮਾ ਸੋਹ ਸੀ ਉਹ ਉਹ ਸਾਈਂ ਲੋਕ ਬਣਿਆ ਹੋਇਆ ਸੀਗਾ ਸਾਧੂ ਉਹਦਾ ਮੇਰਾ ਅੱਬਾ ਇੱਧਰ ਸੀਗਾ ਆ ਕੋਲੇ ਮੇਰੇ ਏਦਾਂ ਸੀ।
ਆਤਮਾ ਸਿੰਘ ਅੱਛਾ। ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਹਾਂ ਹਾਂ।
ਤੇ ਬਹੁਤ ਨਾ ਅਜੇ ਬਹੁਤ ਬਹੁਤ ਜਾਣਦੇ ਹੌਲੀ ਹੌਲੀ ਵਿੱਚ ਆਈ ਆਈ ਜਾਂਦੇ ਨਾ ਚਿਰ ਹੋ ਗਿਆ ਬਾਅਦ।
ਹਾਂਜੀ ਹਾਂਜੀ ਮੁੜ ਕੇ ਮਿਲੇ ਨਹੀਂ ਨਾ। ਜੇ ਮਿਲਦੇ ਤਾਂ ਫੇਰ ਤਾਂ ਉਹ ਗੱਲਾਂ ਇਕੱਠਿਆਂ ਕਹਿੰਦੇ ਨੇ ਇਕੱਠਿਆਂ ਨੇ ਜਵਾਨੀ ਲੰਘਾਈ ਨਾ।
ਹਾਂ ਮੇਰੇ ਗੱਲ ਤੇ ਸਾਰੇ ਪਿੰਡ ਨੂੰ ਜਾਣਦਾ ਸੀ। ਤੀਹ ਇਕੱਤੀ ਸਾਲ ਦਾ ਸੀਗਾ ਸਾਰੇ ਪਿੰਡ ਨੂੰ ਜਾਣਦਾ ਸੀ ਮੈਂ।
ਹਾਂ ਉਹ ਫੇਰ ਪੂਰੀ ਜਵਾਨੀ ਸੀ ਤੁਸੀਂ ਉਸ ਵੇਲੇ।
ਜੋ ਪੂਰੀ ਜਵਾਨੀ ਸੀ।
ਹਾਂ ਹਾਂ।
ਹਾਂਜੀ।
ਬਾਬੇ ਦੇ ਵਿਆਹ ਵੀ ਬੜੇ ਔਖੇ ਹੋਏ ਜੀ ਇਹ ਵੀ
ਹਾਂ।
ਆਹ ਮੈਂ ਸੁਣਿਆ ਸੀ।
ਬਾਬੇ ਦੀਆਂ ਮੰਗਣੀਆਂ ਬਹੁਤ ਟੁੱਟੀਆਂ ਜੀ।
ਆਹ ਹੁਣ ਤੂੰ ਬਾਬੇ ਦੇ ਵਿਆਹ ਹੁਣ ਨਾ ਗਾਇਆ ਕਰ ਹੁਣ ਬਾਬੇ ਨੇ ਨਹੀਂ ਕਰਾਉਣਾ।
ਬਾਬਾ ਕਿੰਨੀਆਂ ਮੰਗਣੀਆਂ ਟੁੱਟੀਆਂ ਸੀ?
ਹਾਂਜੀ।
ਮੰਗਣੀਆਂ ਕਿੰਨੀਆਂ ਟੁੱਟੀਆਂ ਸੀ?
ਤੇ ਮਰ ਗਈਆਂ ਸੀ ਮੰਗੇਤਰਾਂ।
ਕਿਹੜਾ?
ਤੁਹਾਡੀਆਂ ਮੰਗੇਤਰਾਂ ਜਿਹੜੀਆਂ ਮਰੀਆਂ।
ਮੰਗੇਤਰਾਂ ਕਹਿੰਦੇ ਕਿੰਨੀਆਂ ਵੀ ਤੀਜਾ ਕਿ ਚੌਥਾ ਸਿਰੇ ਚੜਿਆ ਹਨਾ?
ਅੱਛਾ ਇਹ ਚੌਥਾ ਆ।
ਚੌਥਾ ਸਿਰੇ ਚੜਿਆ ਫਿਰ ਹਨਾ?
ਹਾਂ, ਇੱਕ ਨਾ ਮੰਗਣੀ ਹੋਈ ਮਰ ਗਈ, ਦੂਜੀ ਮਰ ਗਈ, ਤੀਜੇ ਮੁੱਕਰ ਗਏ।
ਆ ਨਹੀਂ ਇਹ ਦੋ ਮਰੀਆਂ
ਆਹਾ।
ਹਾਂ।
ਅੱਛਾ ਅੱਛਾ ਜੀ।
ਇੱਕ ਮੁੱਕਰ ਗਿਆ ਫਿਰ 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 ਮਰੀ ਜਾਣੀ ਹੈ।
ਹਾਂ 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 ਹਾਂ
ਇਹਨੇ ਵੀ ਮਰ ਜਾਣਾ।
ਆਹੋ।
ਹਾਂ ਹਾਂ। ਨਹੀਂ ਨਹੀਂ ਵਧੀਆ ਸਾਰੇ ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਫਿਰ ਹੁਣ ਪੁੱਤ ਮੇਰੀ ਗੱਲ ਸੁਣ ਕਿਹੜੀ ਚੀਜ਼ ਖਾਣੀ ਮੈਂ ਉਹ ਹੈਂ।
ਹਾਂਜੀ। ਨਹੀਂ ਖਾਣੀ ਨਹੀਂ ਹੁਣੇ ਸ਼- ਸ਼ਾਹਿਦ ਕੋਲੋਂ ਆਏ ਆ ਚਾਹ ਪਾਣੀ ਪੀ ਲਿਆ ਵਧੀਆ।
ਆ ਠਾਣੀਆਂ ਦੇ ਤੁਫੈਲ ਠਾਣੀਆਂ ਦਾ ਪੋਤਾ ਮੈਂ।
ਅੱਛਾ ਜੀ।
ਅੱਗੇ ਵੀ ਮੇਰੇ ਘਰ ਹੀ ਗਏ ਸੀ ਉਦੋਂ ਤੁਸੀਂ।
ਹਾਂ ਹਾਂ।
ਅੱਛਾ ਅੱਛਾ ਗਿਆ
ਮੈਂ ਉਦੋਂ ਲੈ ਕੇ ਆਇਆ ਸੀ।
ਹਾਂ ਹਾਂ।
ਅੱਛਾ, ਇਹਨਾਂ ਦੀ ਅਹ, ਆਪਣਾ ਘਰ ਤਾਂ ਸੀਗਾ ਠੇਕੇਦਾਰ ਨੇ ਤਾਰਕ ਵਾਲਾ ਤੁਸੀਂ ਦੱਸਿਆ ਸੀ।
ਗਿਆ ਸੀ। ਹਾਂਜੀ।
ਘਰ ਤਾਂ ਸੀਗਾ ਠੇਕੇਦਾਰ ਨੇ ਤਾਰਕ ਵਾਲਾ ਤੁਸੀਂ ਦੱਸਿਆ ਸੀ ਪਿਛਲੀ ਵਾਰੀ।
ਆਹੋ।
ਤੇ ਇਹਨਾਂ ਦੀ ਜ਼ਮੀਨ ਜਿਹੜੀ ਮੀਆਂ ਕਯੂਮ ਉਹਨਾਂ ਦੀ ਸੀ, ਉਹ ਆ ਨਾ ਲੰਬੜਾਂ ਵਾਲੀ।
ਇਹ ਇਹ ਟੋਬੇ ਬੁੱਕ ਸੀ ਨਾ ਜਿੱਥੇ ਖਜੂਮ ਰਹਿੰਦਾ ਸੀ।
ਨਹੀਂ ਨਹੀਂ, ਇਹ ਜਿਹੜੇ ਇਹ ਆਹੋ ਮੀਆਂ ਕਯੂਮ ਤਾਂ ਜ਼ਮੀਨ ਇਹਨਾਂ ਦੀ ਉਹੀ ਆ ਨਾ ਮੀਆਂ ਕਯੂਮ ਹੋਰਾਂ ਵਾਲੀ।
ਹਾਂ ਉਸ ਘਰ ਦੇ। ਉਹ ਸੜਕ ਦੇ ਉੱਤੇ ਪ- ਪੱਕੀ ਦੇ ਉੱਤੇ।
ਉਹੀ ਉਹੀ ਹੈ।
ਹਾਂ, ਬਹੁਤ।
ਹਾਂ, ਚੱਲਦੀ ਤੁਹਾਡੀ ਜ਼ਮੀਨ ਤੇ ਵੀ।
ਹਾਂਜੀ ਹਾਂਜੀ।
ਹਾਂ, ਇਹ ਇਹ ਇੱਥੇ ਸੀਗੀ ਇੱਕ ਮੁਰੱਬਾ ਸਾਡਾ ਉਹ ਪਰੇ ਪਿੰਡ, ਮੇਰੇ ਭੂਆ ਮੇਰੀ ਸਵੇਰ ਦੱਸਿਆ।
ਹਾਂ।
ਹਾਂਜੀ।
ਇੱਕ ਮੁਰੱਬਾ ਪਰੇ ਗਾ, ਉਹ ਪਰਲੇ ਪਿੰਡ ਵੀ ਸੀਗਾ।
ਫਿਰ ਮੈਂ ਤੈਨੂੰ ਦੱਸਦਾ ਉਹ ਸੈ ਅੱਛਾ ਸ- ਅੱਛਾ।
ਇਹਨਾਂ ਦੀ ਇੱਕ ਫੁੱਫੀ ਜਿੰਦੀ ਹੈ, ਉਹਨੇ ਦੱਸਿਆ।
ਛੋਟੀ ਹੈਗੀ ਸ਼ੇਰ ਸੌਂ ਦੀ ਕੁੜੀ ਜਿਹੜੀ ਸ਼ੇਰ ਸੌਂ ਦੀ ਉਹ ਹੈਗੀ ਆ।
ਅੱਛਾ ਜਿਹੜਾ ਸ- ਆਪਣਾ ਸੋਹਣ ਸੋਹਣ ਸੀ ਨਾ ਇਹਨਾਂ ਦੇ ਮਰੱਬਾ ਸੀ ਉੱਥੇ।
ਹਾਂਜੀ। ਅੱਛਾ ਜੀ।
ਇਹ ਕਿਹੜੀ ਜਗ੍ਹਾ ਸੀ ਬਾਬਾ?
ਸਨੈਣ ਸੋਂ ਸੀ ਉਹ ਪਰੇ ਲੰਮੇ ਪਿੰਡ ਦੇ ਪਰੇ।
ਹਾਂ ਹਾਂ, ਮੈਂ ਸਰੈਣ ਸੋਂ ਦੇ ਪੁੱਤ ਆ।
ਵੱਡੇ ਬਾਗ ਤੋਂ?
ਹਾਂ?
ਮੈਂ ਸਰੈਣ ਸੋਂ ਦੇ ਪੁੱਤ ਆ।
ਅੱਛਾ ਜੀ ਉਹ ਉਹ ਤੁਹਾਡਾ ਮਰੱਬਾ ਸੀ ਉਹ ਪਰੇ ਖਾਲੇ ਨਾਲ ਜਿਹੜਾ ਖਾ ਆਉਂਦਾ ਨਾ ਆਪਣੇ ਅਹ, ਦੂਏ ਨਾਲ ਭੱਠੇ ਨਾਲ
ਹਾਂਜੀ ਹਾਂਜੀ।
ਹਾਂਜੀ।
ਲੰਮੇ ਪਿੰਡ ਪਰੇ ਉਹਦੇ ਉੱਤੇ ਸੀ ਅੰਦਰ ਅੰਦਰਲੇ ਪਾਸੇ।
ਹਾਂਜੀ। ਅੱਛਾ, ਲੰਮੇ ਪਿੰਡੋਂ ਅਗਰ ਲੰਘ ਕੇ
ਹਾਂਜੀ ਲੰਮੇ ਪਿੰਡ ਨਾਲ ਖਾ ਚਾ
ਹਾਂ, ਉੱਥੇ ਇੱਕ ਮੁਰੱਬਾ, ਹਾਂ।
ਉਹ ਨਵੇਂ ਪਿੰਡ ਵਾਲੇ ਰੋਡ ਤੇ। ਠੀਕ ਹੈ, ਤਾਂ ਇੱਕ ਆ ਸੀਗੀ ਇੱਥੇ।
ਹਾਂ ਨਵੇਂ ਪਿੰਡ। ਹਾਂ ਇਹ
ਇੱਕ ਇਹ ਸੀਗੀ।
ਹਾਂ, ਠੀਕ ਹੋ ਗਿਆ।
ਇਹ-
ਉਹ ਇੱਕ ਪਿੰਡ ਕ੍ਰਾਸ ਕਰਕੇ ਅਗਲੀ ਸਾਈਡ ਤੇ ਜ਼ਮੀਨ ਸੀ ਤੁਹਾਡੀ।
ਹਾਂ, ਇਹ ਇਹ ਦੱਸਦੇ ਆ ਜਦੋਂ ਇੱਥੋਂ ਤੁਰੇ ਉਸ ਵੇਲੇ 47 ਚ।
ਇਹਦੇ ਵਿੱਚ ਕ- ਕ- ਇਹਦੇ ਵਿੱਚ ਇਹ ਇੱਕ ਇੱਕ ਕਿਸ਼ਨਾ ਸੀਗਾ ਉਹਨੂੰ ਸੀ ਵਿਆਹ ਬੁੱਢਾ ਹੋਇਆ ਸੀ ਉਹਦਾ ਬਾਪ ਵੀ ਇੱਥੇ ਮਰ ਗਿਆ।
ਅੱਛਾ ਜੀ।
ਉਹ ਨਰਾਇਣ ਸਿੰਘ ਸੀ ਉਹ ਨਾ।
ਨਰਾਇਣ ਸੋਂ, ਅੱਛਾ ਜੀ।
ਉਹਨਾਂ ਇੱਥੇ ਬੜਾ ਬੂਟਾ ਲਾਏ ਹੁੰਦੇ ਸੀਗੇ ਆਲੇ ਦੁਆਲੇ ਛੱਤਰ ਥੋੜ ਬੀਜੀ ਉਹਨੇ ਦੋ ਕਨਾਲ ਵਿੱਚ ਨਾ ਬਾਗ ਲਾਇਆ ਸੀਗਾ।
ਹਾਂ ਹਾਂ, ਦਾ ਡੈਡੀ ਦੱਸਦੇ ਨੇ ਵੀ ਜਦੋਂ ਤੁਰੇ ਆ ਇੱਥੋਂ।
ਬੁੜੇ ਨੇ ਬਹੁਤ ਪੁਰਾਣਾ ਉਹ ਪੁਰਾਣਾ ਬੁੜਾ ਬਹੁਤ ਜ਼ਿਆਦਾ ਸੀ।
ਅੱਛਾ।
ਉਹ ਸਾਡੇ ਬਾਬੇ ਨਾਲ ਬਹੁਤ ਬੁੜਾ ਸੀ।
ਹਾਂ।
ਹਾਂ ਹੋਰ ਕੀ? ਉਹ ਬਹੁਤਾ ਹੀ ਬੁੜਾ ਸੀ।
ਅੱਛਾ ਅੱਛਾ।
ਹਾਂਜੀ।
ਆਪ ਤੁਸੀਂ ਨਾਲ ਵਿੱਚ ਇਕੱਠੇ ਰਹਿੰਦੇ ਸੀਗੇ, ਸਾਰਿਆਂ ਨੂੰ ਪਤਾ ਹੈਗਾ ਹਨਾ।
ਇਕੱਠੇ ਸਾਰੇ ਜਾਣੇ ਮੇਰੇ ਕੋਲ ਸੀਗਾ ਜਿਹੜੇ ਮੇਰੇ ਗੁਆਂਢ ਕੋਲ ਹੀ ਸੀ ਨਾ ਘਰ ਨਾਲ ਹੀ।
ਹਾਂ ਹਾਂ। ਹਾਂ ਹਾਂ, ਹਾਂਜੀ।
ਉਹ ਸੀਗਾ ਇੱਕ ਬਸਣਾ ਗੱਡੀ ਚਲਾਉਂਦਾ ਹੁੰਦਾ ਇੱਕ ਸਵਾਰਨ ਸੋ ਸੀਗਾ ਇੱਕ ਉਹਨਾਂ ਪ- ਮੇਰੇ ਸੰਗ ਮੇ ਹਾਂ ਮੇਰੇ ਸੰਗ ਉਹ ਵੀ ਹਾਂ ਹਾਂਜੀ ਹਾਂਜੀ।
ਹਾਂਜੀ। ਉਹ ਇੱਕ ਅ, ਮੇਹਰ ਸਿੰਘ, ਮੇਹਰ ਸਿੰਘ ਹੁੰਦਾ ਸੀ, ਉਹਦਾ ਮੁੰਡਾ ਸੀ ਮੇਹਰ ਸਿੰਘ, ਉਹਦਾ ਮੁੰਡਾ ਸੀ ਲਛਮਣ ਸਿੰਘ, ਅ, ਭਾਊ ਭਾਊ ਸੀਗਾ ਸੂਬੇਦਾਰ ਉਸ ਵੇਲੇ। ਛੋਟਾ ਸੀ ਗੇਜ, ਉਹਦਾ ਸ਼ਾਇਦ ਛੋਟਾ ਹੋਣਾ ਉਦੋਂ, ਪਰ ਫੇਰ ਵੀ ਡੈਡੀ ਹੋਣਾ ਦਾ ਵੱਡਾ ਸੀ ਉਹ।
ਹਾਂਜੀ। ਥੋ ਸਹਿ ਸਹਿ ਕੋਈ ਤੋਂ ਗਈ ਬੈਠੇ ਜੀ ਕੋਈ।
ਹਾਂਜੀ।
ਅੱਛਾ ਜੀ ਆਪ ਤਾਂ ਹੀ ਦੱਸਿਆ ਸਾਨੂੰ ਉਹਦਾ ਕੀ ਪਤਾ ਲੱਗਦਾ।
ਹਾਂ।
ਹੂੰ।
ਅ, ਮੇਰੇ ਡੈਡੀ ਦਾ ਨਾਂ ਸੀਗਾ ਸਾਧੂ ਸਿੰਘ, ਜਿਹੜਾ ਸਰੈਣ ਸੋਹਣਾ ਛੋਟਾ ਮੁੰਡਾ ਸੀ ਨਾ,
ਹਾਂਜੀ।
ਇਹਨਾਂ ਦੇ ਬਾਪ ਦਾ ਨਾਂ ਸਾਧੂ ਸਿੰਘ ਸੀ।
ਉਹ ਉਹ ਮੇਰੇ ਪੇ ਦਾ ਨਾਂ ਜਿਹੜਾ ਸੀਗਾ।
ਅੱਛਾ ਜੀ
ਹਾਂਜੀ।
ਹੂੰ।
ਅੱਛਾ।
ਤੇ ਉਦੋਂ ਮੇਰੇ ਖਿਆਲ ਉਹ 9 ਸਾਲ ਦੇ ਸੀ ਜਦੋਂ ਗਏ।
ਬਹੁਤ ਪਿਆਰ ਸੀਗਾ ਜੀ ਸਾਡਾ ਕੋਲ ਸਾਡੇ ਘਰ ਉਧਰ।
ਅੱਛਾ।
ਹੂੰ।
ਅੱਛਾ ਜੀ।
ਆਹ ਤਾਂ ਨਵਾਂ ਲਿਆ ਆ।
ਹੂੰ।
ਅੱਛਾ ਜੀ, ਬਾਅਦ ਚ ਲਿਆ।
ਇਹ ਬਾਅਦ ਚ ਲਿਆ, ਉਧਰ ਹੀ ਸੀਗੇ ਘਰ।
ਹਾਂ ਹਾਂ ਆ ਮਸੀਤ ਦੇਖੀ ਇੱਥੇ ਆਉਂਦੇ ਨੇ ਕਿਤੇ?
ਨਹੀਂ ਨਹੀਂ, ਇੱਧਰ ਨਹੀਂ ਆਇਆ, ਇੱਕ ਹੋਰ ਹੈਗੀ।
ਨਹੀਂ ਦੇਖੀ ਨਹੀਂ ਹਜੇ। ਉਹ ਅੱਛਾ ਆਹ ਜਿਹੜੇ ਹਾਂ,
ਨਹੀਂ,
ਬਾਹਰ ਦੀਆਂ
ਹਾਂਜੀ ਹਾਂਜੀ।
ਇਹ ਹੋਰ ਹੈ,
ਉਹ ਅੰਦਰਲੀ ਗਲੀ 'ਚ।
ਹਾਂ ਹਾਂ।
ਉਧਰ ਹੈ ਘਰ ਇਹਨਾਂ ਦਾ।
ਹਾਂਜੀ। ਇਹ ਸਾਡਾ ਤਾਂ ਬਹੁਤ ਹੀ ਪਿਆਰ ਸੀਗਾ ਜੀ।
ਅੱਛਾ ਅੱਛਾ।
ਇਹ ਥੋੜ੍ਹਾ ਸੀ ਕਿ ਅਸੀਂ ਘੁਮਾ ਰਹੇ ਹਾਂ ਤੇ ਉਹ ਇੱਦਾਂ ਮੈਂ ਕਹਿੰਦਾ ਇੰਨਾ ਸੀ ਪਿਆਰ ਬਹੁਤ ਜ਼ਿਆਦਾ ਸੀ ਬਹੁਤ ਜ਼ਿਆਦਾ ਸੀ।
ਨਹੀਂ, ਉਹ ਨਾ ਉਦੋਂ ਇਹ ਗੱਲਾਂ ਨਹੀਂ ਹੁੰਦੀਆਂ ਸੀਗੀਆਂ। ਹਾਂ।
ਸਾਡੇ ਬਾਬਰਾ ਤੇ ਇੰਨੇ- ਸਾਡੇ ਨਾਲ ਪਿੰਡੋਂ ਪਿਛਲੇ ਪਿਛਲੇ ਜਿਹੜਾ ਫਰਾਲਾ ਸੀ ਨਾ ਗੱਲ।
ਇੱਕ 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 ਇ- ਹਾਂ, ਇੱਥੋਂ ਉੱਠ ਕੇ ਗਏ ਆ, ਅ, ਜਵਾਰਾ ਜਵਾਰਾ ਹੁੰਦਾ ਸੀ, ਉਹਦਾ ਮੁੰਡਾ ਸੀ ਚੰਨਣ।
ਹਾਂ ਹਾਂ ਜੀ। ਚੱਲ ਚੱਲ।
ਚੰਨਣ ਤੋਂ ਛੋਟਾ ਉਹ ਅ, ਦਲੀਪ ਦੇ ਡੈਡੀ।
ਹਾਂਜੀ।
ਅੱਛਾ ਅੱਛਾ, ਦਲੀਪ ਦੇ
ਹਾਂ, ਉਹਨਾਂ ਦਾ ਘਰ ਕਿੱਥੇ ਗਿਆ? ਜਵਾਰੇ ਹੁਣਾਂ ਦਾ, ਜਵਾਰੇ ਦਾ ਘਰ ਕਿੱਥੇ ਸੀ?
ਚੰਨਣ ਉਹਨਾਂ ਦਾ।
ਇੱਕ ਇੱਕ ਹੁੰਦੇ ਸੀ ਅ, ਪਾਖਰ, ਅ, ਸਾਈਂ, ਇੱਕ ਨਾਜਰ, ਇਹ ਇੱਕ ਉਹਨਾਂ ਦਾ ਹੋਰ ਭਰਾ ਸੀ।
ਹਾਂ ਹਾਂ।
ਇਹ ਇਹ
ਇਹ ਨਾ ਨਾਜ਼ਰ ਹੋਣੇ ਸੀਗੇ ਜੈਸੇ ਆਪ ਕਯੂਮ ਹੋਣੇ ਰਹਿੰਦੇ ਨਾ ਇਹ
ਹੂੰ।
ਇਹਨਾਂ ਦਾ ਘਰ ਵੀ ਇੱਥੇ ਸੀ।
ਪਾਲੀਆਂ ਘਰਾਂ ਸੀ।
ਕਯੂਮ ਕਿਹੜਾ ਭਲਾ?
ਆਪਾਂ ਲੰਬੜਦਾਰ ਇਹ ਇਹ ਉਸ ਗਲੀ ਦੇ ਸੀ ਗਾਹਾਂ ਨੂੰ ਕਰਕੇ ਅਗਲੀ ਗਲੀ।
ਅੱਛਾ ਅੱਛਾ ਅੱਛਾ, ਮੀਆਂ ਕਯੂਮ ਉਹਨਾਂ ਦੇ ਘਰ ਦੇ ਲਾਗੇ ਛਾਗੇ ਸੀ।
ਹਾਂ ਆ ਦੇਖਿਆ ਸੀ ਅਲੀ ਮਾਮ ਸਫਦਰਪੁਰੀਆ ਅਬਦੁਲ ਹਾਂ ਰਾਈਆਂ ਦਾ ਉਹਦੇ ਸਾਹਮਣੇ ਸੀਗੇ।
ਅੱਛਾ, ਅ- ਅਰਾਈਆਂ ਦਾ। ਹਾਂ ਹਾਂ ਹਾਂ। ਆ ਡਾਕਟਰ ਅਲੀ ਮੁਹੰਮਦ। ਅੱਛਾ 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 ਅੱਛਾ। ਅੱਛਾ, ਅਲੀ ਅਹਿਮਦ।
ਇੱਕ ਇੱਕ ਰਾਮਧਨ ਹੁੰਦਾ ਸੀ ਚੌਂਕੀਦਾਰ।
ਹੈਂ?
ਰਾਮਧਨ ਚੌਂਕੀਦਾਰ, ਇਹ ਨਹੀਂ ਪਤਾ ਇੱਥੇ ਹੀ ਸੀ ਚੌਂਕੀਦਾਰ, ਉੱਥੇ ਉਹਦਾ ਮੁੰਡਾ ਸੀ ਜੋਗਿੰਦਰ, ਉਹ 22 ਸਾਲ ਦਾ ਸੀ ਉਹਦੇ ਮੈਨੂੰ ਚੇਤਾ।
ਚੌਂਕੀਦਾਰ ਤਾਂ ਸਾਡੇ ਸਾਡੇ ਇੱਥੇ ਸੀ ਨਾ, ਉਹ ਤਾਂ ਪਰੋਸ਼ ਸੀਗਾ।
ਹਾਂਜੀ। ਫਿਰ ਉਹ ਉੱਥੇ ਜਾ ਕੇ ਬਣਿਆ ਹੋਊਗਾ ਚੌਂਕੀਦਾਰ ਫਿਰ।
ਭਰਾਈ ਉੱਥੋਂ ਉੱਥੋਂ ਹੋਰ ਬਣਿਆ ਹੋਊਗਾ।
ਹਾਂ ਉਹ ਉਹ ਅ, ਹਾਂ ਜੋਗਿੰਦਰ ਜੋਗਿੰਦਰ ਉਹ ਕਹਿੰਦਾ ਦੱਸਦਾ ਸੀ ਮੈਨੂੰ 22 ਸਾਲ ਦਾ ਕਹਿੰਦਾ ਜਦ ਮੈਂ ਇੱਥੋਂ ਗਿਆ।
ਇਹ ਉਹ ਤਾਂ ਇੱਥੇ ਸ- ਬਹੁਤ ਉਮਰ ਦਾ ਹੋ ਗਿਆ ਸੀ ਇੱਥੇ ਹਟ ਗਿਆ। ਅੱਛਾ ਜੀ, ਆਹ ਤੇ ਮੇਰਾ 22 ਸਾਲ ਦਾ ਗਿਆ।
ਹਾਂ। ਹਾਂਜੀ।
ਆ ਜਾਓ, ਕੋਈ ਨਹੀਂ, ਫੇਰ ਕੀ ਹੋਇਆ, ਕੋਈ ਗੱਲ ਨਹੀਂ, ਆ ਦਿਓ ਜੀ, ਮਿਲਣ ਆਈ ਵੀ ਤੁਹਾਨੂੰ।
ਹਾਂਜੀ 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 ਹਾਂਜੀ, ਕਿੱਦਾਂ ਠੀਕ ਆ?
ਹਾਂ, ਮੌਜ ਬਣ ਗਈ, ਤਾਜ਼ਾ ਹੋ ਗਿਆ ਕੰਮ।
ਅਲਹਮਦੁਲਿਲਾ ਸ਼ੁਕਰ ਅੱਲਾ ਦਾ।
ਹਾਂ।
ਹਾਂਜੀ ਉਹ ਮੈਂ ਕਿਹਾ ਅੰਮੀ ਲਿਆ ਨਾਮ ਲੈਂਦੀ ਹੁੰਦੀ, ਮੈਂ ਸੁਣ ਕੇ ਦੇਖ ਕੇ ਆਵਾਂ।
ਮੇਰੇ ਵਾਸਤੇ ਨਾ, ਮੇਰੇ ਵਾਸਤੇ ਤਾਜ਼ਾ ਹੋ ਗਿਆ, ਯਾਨੀ ਤਾਜ਼ਾ ਪਿੰਡ ਹੋ ਗਿਆ ਉਹ ਜਿੱਦਾਂ ਅੱਗੇ ਸੀ।
ਹਾਂਜੀ। ਹਾਂਜੀ ਹਾਂਜੀ ਆਪ ਹਾਂ।
ਆਏ ਜੀ ਤੁਸੀਂ ਬੱਚਾ, ਤੁਸੀਂ ਸਾਡੇ ਕੋਲ ਸਾਰੇ ਤੇ ਹੁਣ ਸੇਵਾ ਕਿਹੜੀ ਕੋਈ ਜਿਹੜੀ ਚੀਜ਼ ਖਾਣੀ ਮੈਂ ਮੰਗਾ
ਇੱਥੋਂ ਉੱਠ ਕੇ ਗਏ ਆ।
ਨਹੀਂ, ਖਾਣਾ ਕੁਛ ਨਹੀਂ, ਹੁਣ ਚਾਹ ਪੀ ਕੇ ਆਏ ਆ।
ਹੈਂ।
ਹੁਣ ਸ਼ਾਮ ਨੂੰ ਆਪਣੇ ਮੈਚ ਆ ਇੱਥੇ, ਫੇਰ ਆਓ ਤੁਸੀਂ ਵੀ ਨਾਲੇ।
ਨਵੇਂ ਸ਼ਹਿਰ ਭਗੌਰਾ, ਭਗੌਰਾ ਨਵਾਂ ਸ਼ਹਿਰ ਨਾ, ਉਹ ਤਾਂ
ਦੇ- ਹਾਂਜੀ।
ਨਜ਼ਰ ਹੈ ਨਹੀਂ।
ਅਮਰੀਕਾ ਰਹਿੰਦੇ।
ਚਲੋ ਕੋਈ ਨਹੀਂ, ਸੁਣ ਤਾਂ ਸਕਦੇ ਹੀ ਆ,
ਹਾਂ, ਸੁਣ ਸਕਦੇ ਹਾਂ,
ਹਾਂ।
ਸਵਾਦ ਤਾਂ ਲਈ ਸਕਦੇ ਕਹਿੰਦੇ।
ਨਜ਼ਰ ਹੈ ਨਹੀਂ।
ਆ ਮੈਚ ਰੱਖਿਆ ਕਬੱਡੀ ਦਾ ਇਹਨਾਂ ਨੇ ਅੱਜ ਇੱਥੇ ਸਕੂਲੇ।
ਅ- ਅੱਛਾ ਜੀ,
ਹਾਂ।
ਇਹ ਤਾਂ ਸਪੈਸ਼ਲ ਆਏ ਅੱਜ ਅਮਰੀਕਾ ਤੋਂ ਆਏ ਆ,
ਹਾਂ ਹਾਂ।
ਹਾਂ।
ਇੰਡੀਆ ਤੋਂ, ਇੰਡੀਆ ਤੋਂ ਪਾਕਿਸਤਾਨ ਫਰਾਲੇ ਪਹੁੰਚੇ ਮੈਚ ਕਰਾਉਣ ਲਈ ਇਹ, ਵੀ ਸਾਡੇ
ਅੱਛਾ ਜੀ।
ਹਾਂਜੀ ਹਾਂਜੀ।
ਬਾਪ ਦਾਦਾ ਦਾ ਨਾਂ ਫਰਾਲੇ ਦਾ ਨਾਂ ਵੱਜੇ।
ਅੱਗੇ ਅੱਗੇ ਵੀ ਇੱਕ ਵੀ ਤੁਹਾਡੇ ਤੇਰਾ ਸੁਨੇਹਾ ਆਇਆ ਸੀਗਾ।
ਹਾਂਜੀ, ਉਹ ਬਲਵਿੰਦਰ ਸਿੰਘ ਮੈਂ ਹੀ ਭੇਜ, ਹਾਂ ਮੈਂ ਹੀ ਭੇਜਦਾ ਹੁੰਦਾ ਇਹਦੇ।
ਫਿਰ
ਉਹ ਪਿਛਲੇ ਦਿਨਾਂ ਜਿਹੜਾ ਆਇਆ ਸੀ ਨਾ ਬੰਦਾ ਤੁਹਾਨੂੰ ਮਿਲ ਕੇ ਗਿਆ, ਉਹ ਇਹਨਾਂ ਦਾ ਭਾਈ ਸੀ, ਕਜ਼ਨ ਸੀ।
ਗੱਲ ਵੀ ਸੁਣਦੇ, ਉਹ ਹੋ ਗਏ ਪੰਜ ਛੇ ਸਾਲ।
ਹਾਂ। ਅੱਛਾ ਅੱਛਾ।
ਇਹਨਾਂ ਇਹਨਾਂ ਸੁਨੇਹਾ ਭੇਜਿਆ ਸੀ ਵੀ ਮੈਂ ਸਿਆਸ ਦਾ ਪੋਤਿਆਂ ਕੋਲ ਹੀ ਉਹਨਾਂ ਦੇ ਮੈਂ ਆਉਣਾ, ਫਿਰ ਆਇਆ ਨਹੀਂ ਮੁੜ ਕੇ
ਹਾਂਜੀ ਹਾਂਜੀ ਹਾਂਜੀ।
ਉਹ ਮੈਂ ਮੈਸੇਜ ਸੁਣਾਈ ਤੁਹਾਡੇ,
ਜਾ ਕੇ।
ਅੱਛਾ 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 ਅੱਛਾ।
ਮੈਂ ਤੁਹਾਨੂੰ ਤੁਹਾਡੇ ਮੈਸੇਜ ਸੁਣਾਈ
ਬਾਹਰ ਬਾਹਰ ਤੋਂ ਗਿਆ, ਬਾਹਰ
ਹਾਂ ਅੱਛਾ, ਮੈਸੇਜ ਹਾਂ
ਸੀ ਮੈਂ ਬਾਬਾ ਜੀ ਨੂੰ।
ਗਿਆ ਸੀ ਉਦੋਂ।
ਹਾਂ ਹਾਂ।
ਮੈਂ ਆਇਆ ਤਾਂ ਮੈਂ ਆ ਕੇ ਬਾਬਾ ਜੀ ਨੂੰ ਮੈਸੇਜ ਸੁਣਾ ਕੇ ਗਿਆ ਸੀ, ਮੈਂ ਕਿਹਾ ਜੀ ਆਹ ਮੈਸੇਜ ਕਹਿੰਦੇ ਮੈਂ ਆਉਣਾ।
ਹਾਂ, ਉਹ ਬ- ਬਜ਼ੁਰਗ ਹੁੰਦੇ ਸੀਗੇ ਉਹ ਹਜ਼ਾਰਾਂ ਸੌ ਹਨਾ, ਸੁੰਦਰ ਸੌ ਤੇ ਛੋਟਾ ਸੀ ਠਾਕਰ ਸੌ।
ਹਾਂਜੀ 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 ਹਾਂਜੀ, ਜੋਗਿੰਦਰ ਸਿੰਘ। ਹਾਂ,
ਉਹ ਬਜ਼ੁਰਗਾਂ ਦੇ ਬਹੁਤ ਕੱਦ ਸੀ ਭਾਜੀ।
ਬੜੇ ਘੱਟ ਸੀਗੇ।
ਸੁੰਦਰ ਸੌ ਵੀ ਦੇਖਿਆ ਤੇ ਹਜ਼ਾਰਾਂ ਸੌ ਵੀ ਮੈਂ ਦੇਖਿਆ, ਠਾਕਰ ਸੌ ਉਦੋਂ ਛੋਟਾ ਉਹ ਵੀ ਦੇਖਿਆ, ਪਰ ਜਿਹੜਾ ਸੁੰਦਰ ਸੌ ਦਾ ਹਜ਼ਾਰਾ ਦੱਸਦੇ ਪਈ ਆਮ ਬੰਦਾ ਤਾਂ ਖੜ ਨਹੀਂ ਸਕਦਾ ਸੀ ਮੂਹਰੇ ਉਹਨਾਂ ਦੇ,
ਅੱਛਾ ਜੀ, ਅੱਛਾ ਜੀ। ਬਹੁਤ ਘੱਟ ਸੀ ਸਾਰਿਆਂ ਦੇ।
ਹੂੰ ਹੂੰ।
ਉਹ ਇੱਧਰ ਸੀ ਸਾਡਾ ਬਾਪ।
ਇੰਨੇ ਕੱਦ ਸੀ। ਇਹ ਮੇਰਾ ਜੱਦੀ ਪਿੰਡ ਆ ਜੀ ਇਹ।
ਆਹ ਗੱਲ ਗੱਲ ਵੀ ਸੁਣਦੇ ਸੀ। ਅਸੀਂ ਤਾਂ ਕੁਛ ਵੀ ਅਸੀਂ ਤਾਂ ਕੋਈ ਸ਼ੈ ਵੀ ਨਹੀਂ, ਸਾਡਾ ਬਾਪ ਚੰਗਾ ਭਲਾ ਜਣਾ ਗਿਆ,
ਹਾਂ, ਇੱਥੇ ਸੀ ਉਸ ਵੇਲੇ। ਹਾਂਜੀ।
ਬਾਬਾ ਜੀ ਕੋ ਸਾਰੀ
ਹਾਂ ਹਾਂ।
ਚੰਗਾ ਜਣਾ ਸੀ।
ਅੱਛਾ ਅੱਛਾ।
ਜਦ ਜਦ ਗਏ ਨਾ 130 ਸਾਲ ਦੇ ਹੋ ਗਏ ਇੱਧਰੋਂ, ਉਹ ਜਣੇ ਹੀ ਗਏ ਆ, ਬਿਮਾਰ ਨਹੀਂ ਹੋਏ।
ਹਾਂ ਹਾਂ। ਹਾਂ ਹਾਂ। ਤੇ ਉਹ ਫੁੰਮਣ ਹੋਣਾ ਦਾ ਘਰ ਕਿੱਥੇ ਸੀਗਾ?
ਫੁੰਮਣ ਹੋਣਾ ਦਾ ਨੇੜੇ ਘਰ ਆ, ਆਪਾਂ ਪਾਲੇ ਬਾਜ਼ਾਰ ਦੇ ਵਿੱਚ
ਹਾਂ, ਨਹੀਂ ਆ ਜਾਣਾ ਮਾਈ ਨੇ, ਮਾਈ ਚੱਲਦੀ ਫਿਰਦੀ ਹੈ।
ਆਸ਼ਰਫ ਖੱਡੀਆਂ, ਅਸ਼ਰਫ ਖੱਡੀਆਂ ਹੈਗਾ, ਖੱਡੀਆਂ ਅਸ਼ਰਫ, ਇਹਦੇ ਸਾਹਮਣੇ ਪਾਲੇ ਪਾਸੇ ਨਾ
ਹੈਂ? ਹਾਂਜੀ।
ਉਹ ਫੁੰਮਣ ਤਾਏ ਹੋਣਾ ਦਾ ਘਰ ਸੀ ਨਾ।
ਹੂੰ, ਅੱਛਾ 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 ਅੱਛਾ।
ਉੱਥੇ ਉੱਥੇ ਫੁੰਮਣ ਹੋਣਾ ਬੱਟ ਤਾਂ ਹੋ ਰਹੀ ਆ ਇਹ ਤਾਂ।
ਉਹ ਬੱਟਾਂ ਦੇ ਘਰ ਦੇ ਸਾਹਮਣੇ ਨੂੰ, ਬਾਬੇ ਫਤਿਹ ਦੇ ਤਾਂ ਬ- ਅਸ਼ਰਫ ਦੇ ਦਰਮਿਆਨ ਚ।
ਨਹੀਂ ਨਹੀਂ, ਉਹ ਪਾਲੀ ਗਈ ਹੈ।
ਹਾਂ, ਇਹ ਹਕੀਮ ਸਈਦ ਵਾਲੀ ਚ
ਅੱਛਾ ਜੀ।
ਹਾਂ, ਉਹਦੇ ਵਿੱਚ ਉਹਲੇ ਪਾਸੇ, ਉਹਲੇ ਉਹਲੇ
ਸਾਡੀ ਦਾਦੋ।
ਦੀਦੀ ਆ, ਤੁਸੀਂ ਇੱਥੇ ਦੇ ਰਹਿਣ ਵਾਲੇ ਆ?
ਪਾਸੇ ਆ। ਹਾਂ, ਇੱਥੇ ਉਹਲੇ ਪਰਲੇ ਪਾਸੇ।
ਨਹੀਂ, ਹਕੀਮ ਸਈਦ ਤੋਂ ਉਰੇ।
ਹਾਂ ਸਰ, ਜਿਹੜਾ ਹਕੀਮ ਆ ਨਾ,
ਤੁਹਾਡਾ ਪੁਰਾਣਾ ਪਿੰਡ ਕਿਹੜਾ?
ਹਾਂ,
ਸੋ ਉਹਨਾਂ ਦੇ ਉਹਨਾਂ ਉਸ ਗਲੀ ਦੇ ਵਿੱਚ ਆ, ਤੇ ਉਹਲੇ ਪਾਸੇ ਹੈਗਾ,
ਨਹੀਂ, ਇੱਕ ਤਾਂ ਸਾਡੀ ਫੈਮਿਲੀ,
ਉਰਲੇ ਪਾਸੇ
ਉਹਲੇ ਪਾਸੇ।
ਤੁਸੀਂ ਕਿਹੜੀ ਕਿਹੜੀ
ਅਸ਼ਰਫ ਦੀ ਬੈਕ ਸਾਈਡ ਤੇ।
ਹਾਂਜੀ, ਉਹਨਾਂ
ਫੈਮਿਲੀ ਚੋਂ ਆ?
ਠੀਕ ਹੋ ਗਿਆ।
ਹਕੀਮ ਸੇ ਸਹੀ ਬੈਠ ਦੇ ਨਾਲ ਹੀ ਉਹ ਉਹਲੇ ਪਾਸੇ ਨੂੰ ਘਰ ਹੈ।
ਹੈ
ਹਾਂ, ਠੀਕ ਹੈ।
ਮੱਦੋ ਵਾਲੀ ਏ? ਅੱਛਾ ਅੱਛਾ, ਮੈਂ ਕਿਹਾ ਇੱਕ ਉਹ ਆਪਣੇ ਫਰਾਲੇ ਦੇ ਵੀ ਇੱਥੇ ਬੈਠੇ ਨਾ, ਜੇ ਫਰਾਲੇ ਦੇ ਸੀ ਇੱਥੇ, ਉਹ ਅੱਜ- ਇੱਥੇ ਕੁਮਾਰ ਸੀ, ਉਹ ਕੌਣ ਸੀ ਉਹ ਬਜ਼ੁਰਗ ਪੂਰਾ ਹੋ ਗਿਆ, ਉਹਦੀ ਉਹ ਫਰਾਲੇ ਦਾ ਹੀ ਸੀ, ਉਹ ਉਧਰੋਂ ਆਇਆ ਸੀ ਨਾਲ ਹੀ।
ਹਾਂ, ਕਿ ਉਧਰੋਂ ਆਏ ਬਹੁਤ ਆਏ ਸੀ, ਵੀਰ ਦੀ ਸੀ।
ਉਹ ਜਿਹੜਾ ਜਿਹੜਾ ਕਹਿੰਦਾ ਹੁੰਦਾ ਮੇਰੇ ਚਾਚਾ ਇੱਥੇ ਸੀਗਾ, ਅਸੀਂ ਤਾਂ ਇੱਥੇ ਆ ਗਏ।
ਅੱਛਾ,
ਹਾਂ ਹਾਂ।
ਸ਼ੇਖਾਂ ਦਾ ਸੀ ਉਹਨਾਂ
ਉਹ ਚੀ- ਨਹੀਂ, ਇੱਕ ਸਾਡੀ ਬਰਾਦਰੀ ਦੇ ਸੀ, ਹੋਰ ਨਾ ਵੀਰ ਦੀਨ ਸੀਗਾ।
ਅੱਛਾ ਜੀ।
ਹਾਂਜੀ, ਜਿਹੜੇ ਇੱਥੇ ਆਏ ਆ।
ਅੱਛਾ ਅੱਛਾ ਜੀ।
ਹਾਂਜੀ, ਹੋਰ ਚਲੇ ਗਏ ਲਾਂਭੇ ਦੇ ਭਰਾ ਕਈ ਸੀਗੇ।
ਅੱਛਾ ਅੱਛਾ।
ਮੇਰੇ ਬਾਬਾ ਨਾਲ ਆਇਆ ਸੀ।
ਅੱਛਾ ਅੱਛਾ।
ਹਾਂਜੀ।
ਉਹ ਪੜਦਾਦਾ ਸੱਚ ਦਾ ਬਾਬਾ ਨਹੀਂ ਪੜਦਾਦਾ।
ਹਾਂ ਹਾਂ। ਨਹੀਂ ਨਹੀਂ ਕਾਫੀ ਬ- ਦੱਸਦੇ ਹੁੰਦੇ ਸੀ ਬਜ਼ੁਰਗ ਬਹੁਤ ਵਧੀਆ ਪਿੰਡ ਸੀ ਸਾਰੇ ਬੜੇ ਖੁਸ਼ ਸੀ
ਉਹ ਨਾਲ ਆਇਆ ਸੀ।
ਮੈਂ ਕਿਹਾ ਸੀ ਇੰਨਾ ਕੋਈ
ਹਾਂਜੀ
ਲੋਕ।
ਸੀਗੇ,
ਹਾਂਜੀ।
ਪੜਦਾਦਾ ਨਾਲ ਆਇਆ ਉਹ ਪੜਦਾਦਾ
ਸਾਰਾ ਪਿੰਡ ਇੱਕੋ ਹੀ ਸੀਗਾ।
ਹਾਂਜੀ ਹਾਂਜੀ।
ਹਾਂਜੀ।
ਨਹੀਂ ਨਹੀਂ ਵਧੀਆ ਟਾਈਮ ਨੇ ਉਹ ਯਾਦ ਕਰਦੇ ਸੀ, ਸਾਡੇ ਨਾ ਬਾਬਾ ਜੀ ਅ, ਤੁਹਾਨੂੰ ਪਤਾ ਹੋਣਾ ਸਾਡੇ ਨਾਲ ਕੰਮ ਕੌਣ ਕਰਦੇ ਸੀ ਬੰਦੇ ਉਹ ਉਹਨਾਂ ਨੂੰ ਹਾਕਾਂ ਮਾਰਦੇ ਹੁੰਦੇ ਸੀ ਰਾਤ ਨੂੰ।
ਹਾਂਜੀ। ਇਹ ਦੇ ਦੇ
ਤੇ ਸਾਡੇ ਗੁਆਂਢ ਸੀ ਅ, ਤਾਇਆ ਮੁ- ਮੁਨਸ਼ੀ ਦਾ ਘਰ ਸੀਗਾ ਤੇ ਉਹਨੇ ਦੱਸਿਆ ਆਣ ਕੇ ਕਿ ਤੁਹਾਡਾ ਬਜ਼ੁਰਗ ਉਹ ਮੁਸਲਮਾਨਾਂ ਨੂੰ ਹਾਕਾਂ ਮਾਰਦਾ ਹੁੰਦਾ ਰਾਤ ਨੂੰ ਜਦੋਂ ਕਿ ਰਾਤ ਨੂੰ 12 ਵੱਜ ਜਾਣੇ ਨਾ ਤੇ ਉਹਨੂੰ ਕਹਿਣਾ ਵੀ ਤੂੰ ਅਟਕ ਜਾ ਵੀ ਪਾਣੀ ਨ- ਨੱਕਾ ਛੱਡਿਆ ਉਹ ਅ, ਅ, ਹਾਂ ਹਾਂ।
ਹਾਂਜੀ। ਅੱਛਾ। ਹਾਂ। ਹਾਂਜੀ। ਬੜਾ ਮਚੀ ਸੀ ਪੰਜ ਸਾਲ ਪਿੰਡ ਉਹਦੇ ਕੋਈ ਘੜੀ ਸੀ।
ਹਾਂਜੀ ਹਾਂਜੀ ਘੜੀ ਹੁੰਦੀ ਉਹਦੇ ਕੋਲ ਦੱਸਦੇ ਉੱਥੇ ਬੈਠ ਕੇ ਦੱਸਦਾ ਹੁੰਦਾ ਸੀਗਾ।
ਉਹ ਘ- ਘੜੀ ਚੰਗਾ ਜਣਾ ਸੀ ਬੜਾ।
ਹਾਂਜੀ।
ਉਹ ਜਿਹੜੀ ਦਾੜ੍ਹੀ ਰੱਖੀ ਹੋਣੀ ਕੇਸ ਰੱਖੇ ਹੋਣੇ ਬਹੁਤ ਸੀ ਬੜਾ।
ਹਾਂ। ਹਾਂਜੀ ਹਾਂਜੀ।
ਉਹ ਚੀਜ਼ ਸੀਗਾ।
ਹਾਂ ਹਾਂ। ਤੇ ਉਹ ਅ, ਅ, ਦਰਸ਼ਨ ਸਿੰਘ ਦਾ ਘਰ ਕਿਹੜਾ ਸੀ? ਸਾਡੇ ਨਾਲ ਹੀ ਸੀ ਇਹ ਗੁਰਦੁਆਰੇ ਕੋ ਘਰ ਸੀ ਮੇਰੇ ਖਿਆਲ ਆ। ਉਹਦਾ ਡੈਡੀ ਥੋੜਾ ਜਿਹਾ ਮੇਰੇ ਖਿਆਲ ਲੰਗ ਮਾਰਦਾ ਸੀ।
ਉਹ ਸਾਨੂੰ ਪਤਾ ਲੱਗਾ ਬਾਬੇ ਫੈਜ਼ ਦੇ ਘਰ ਜਿਹੜਾ ਸੀ ਨਾ ਉਹ ਸੀਗਾ। ਜਿਹੜਾ ਬਾਬੇ ਫੈਜ਼ ਕੋ ਸੀ।
ਮੈਂ ਚੇਤ ਚੇਤ ਚੇਤਾ ਕਰੂੰਗਾ।
ਕਰੋ ਚੇਤਾ ਜਰਾ। ਕਿਉਂਕਿ ਉਹ ਹੋ ਕੇ ਗਏ ਨਾ ਇੱਕ ਵਾਰ ਜਦ ਤੁਸੀਂ ਦੱਸੇ ਉਹ ਉਸ ਘਰ 'ਚ ਠਹਿਰੇ ਸੀ ਤੇ ਉਹ ਉਹ ਬਾਬਾ ਉਦੋਂ ਜਿੰਦਾ ਸੀ।
ਹਾਂ।
ਆ ਆ ਜਿੰਨੀ ਆ ਬਣੀ ਨਾ ਆਬਾਦੀ ਨਵੀਂ ਤੇ ਉਸ ਬਾਬੇ ਦੀ ਜ਼ਮੀਨ ਸੀਗੀ।
ਹੂੰ ਹੂੰ।
ਉਹਦਾ ਘਰ ਸੀ ਉਹ ਉੱਥੇ ਤੁਹਾਡਾ ਜਦ ਤੁਸੀਂ ਨਾ ਨਾਲ ਲੰਬੇ ਜਿਹੇ ਫਿਰ ਕੇ ਗਏ ਉਸ ਘਰ 'ਚ ਫਿਰ ਕੇ ਗਏ ਉਹ।
ਇਹ ਚਰਨ ਇਹ ਇਹ ਤਾਂ ਚਰਨ ਸੌ ਸੀਗਾ।
ਆਹ ਜਿਹੜੀ ਨੁੱਕਰ ਤੇ ਕੋਠੀ ਬਣਦੀ
ਹਾਂ।
ਅ, ਬਾਬੇ ਜਾਗਰ ਸਿੰਘ ਦਾ ਜਾਗਰ ਸਿੰਘ ਦਾ ਮੁੰਡਾ ਆ ਗਿਆ ਸੁਲੱਖਣ।
ਅਜੇ ਚ
ਹਾਂ ਉਹ ਉਹਨਾਂ ਦਾ ਘਰ ਹੈਗਾ ਉਹ
ਸੁਲੱਖਣ ਤੇ ਜੈਬ
ਉਹ ਉਹ ਤੋਂ ਪਰੇ ਹੀ ਆ।
ਉਹ ਬਾਬੇ ਫੈਜ਼ ਵਾਲਾ ਘਰ ਸੀ ਜੀ।
ਇਹ ਤੇ
ਹਾਂਜੀ ਹਾਂਜੀ ਇੱਧਰ।
ਹਾਂ ਬਾਬੇ ਫੈਜ਼ ਵਾਲਾ।
ਵੱਡਾ ਵੱਡਾ ਹੁੰਦਾ ਸੀ ਉਹਨਾਂ ਦਾ ਮੱਖਣ।
ਉਹ ਇੱਕੋ ਇੱਕੋ- ਇੱਕੋ ਸੀ ਸਾਰੇ।
ਹਾਂ ਉਹ ਬਾਬੇ ਹਾਂ ਉਹ ਹਾਤਾ ਇਕੱਠਾ ਇੱਕੋ ਹੀ
ਜਿਹੜਾ ਨਾ ਨਿਆਇ ਤਾਈਂ ਇੱਕੋ ਸੀ ਸਾਰੇ।
ਇਹਨਾਂ ਦਾ
ਸੀ।
ਇੱਕੋ ਸੀ।
ਉਹ ਜਾਗਰ ਸਿੰਘ ਦਾ ਭਤੀਜਾ ਸੀਗਾ ਗਦਾਵਰ
ਉਹ ਪਤਾ ਕਰਦਾ।
ਅੱਛਾ।
ਗਦਾਵਰ ਤੇ ਉਹ ਉਹ ਇੱਕ ਉਹਦਾ ਛੋਟਾ ਭਰਾ ਸੀ।
ਅੱਛਾ।
ਹਾਂ ਇਹ ਭਤੀਜੇ ਸੀ ਜਾਗਰ ਸਿੰਘ ਦੇ।
ਹੁਣ ਬਹੁਤ ਚਿਰ ਹੋ ਗਿਆ।
ਹਾਂ।
ਅੱਸੀ ਸਾਲ ਤਾਂ ਹੋ ਚੱਲੇ।
ਹਾਂਜੀ।
ਕਈ ਨਾ ਹੁਣ ਭੁੱਲੀ ਜਾਂਦੇ ਆ। ਨਾਲੇ
ਹਾਂਜੀ ਹਾਂਜੀ ਨਹੀਂ ਨਹੀਂ ਜੇ ਮੁੜ ਕੇ ਜ਼ਿਆਦਾ ਮਿਲਦੇ ਰਹੇ ਬੰਦਾ ਨਾ ਫੇਰ ਗੱਲਬਾਤ ਹੁੰਦੀ ਹਾਂਜੀ।
ਫਰਕ ਹੁੰਦਾ ਕਿ ਨਹੀਂ। ਅਜੇ ਫੇਰ ਮੈਂ ਕਹਿੰਦਾ ਸਾਰੇ ਜਿਹੜੇ ਮੇਰੇ ਤੋਂ ਬੜੇ ਗਏ ਨਾ ਉਹ ਸਾਰੇ ਭੁੱਲ ਗਏ ਹੁਣ।
ਹਾਂ ਹਾਂ। ਇੱਕ ਉਹ ਅ, ਪ੍ਰੀਤ ਪ੍ਰੀਤਮ ਪ੍ਰੀਤਾ ਹੁੰਦਾ ਸੀ ਉਹ- ਉਹਦੇ ਪਿਓ ਦਾ ਦਲੇਰ ਸਿੰਘ ਸੀ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦਾ ਘਰ ਕਿੱਥੇ ਆ?
ਉਹਨਾਂ ਦਾ ਉੱਧਰ ਹੀ ਹੈ ਪਰੇ।
ਸੁਣੀ ਧਿਆਨ ਨਾਲ।
ਹਾਂਜੀ।
ਉਹ
ਕਿਹੜਾ ਸੀ ਬਾਬਾ ਜੀ ਕਿੱਥੇ ਕਰਕੇ?
ਉਹ ਸੀਗਾ ਜੀ ਤੇ ਆਪਣੇ
ਉਹਦਾ ਭਰਾ ਸੀ ਜ- ਜੀਤ।
ਇਹ ਪਾਲੀ ਗਲੀ ਜਿਹੜੀ ਹੈ ਨਾ ਆਪਣੇ ਕੀ ਇਹਨਾਂ ਦਾ ਸੀ ਆ ਕੀ ਉਹ ਮੈਂ ਨਾਂ ਹੋਣਾ ਨਹੀਂ ਭੁੱਲੀ ਗਿਆ ਵੀ ਮਰ ਗਏ ਸਾਰੇ ਉਹਨੇ।
ਬਸ਼ੀਰ ਠੇਕੇਦਾਰ ਵਾਲੀ।
ਅੱਠ ਪਾਲੀ ਪਾਲੀ ਗਲੀ ਸੀ ਇੱਥੇ ਵਿਚਾਲੇ ਇਹਨਾਂ ਦੇ ਘਰ।
ਇਹ ਨਿਆਜ ਤੋਂ ਪਾਲੀ।
ਹਾਂ ਨਿਆਜ ਤੋਂ ਪਾਲੀ ਪਾਲੀ
ਹਾਂ।
ਉਹ ਬੂਟਾ ਰਹਿੰਦਾ ਸੀ ਨਿਆਜ ਦਾ ਭਰਾ ਜੀ ਇਸ ਗਲੀ 'ਚ।
ਗਲੀ ਸੀ। ਹਾਂਜੀ ਹਾਂਜੀ ਉਸ ਕੋਈ
ਹਾਂ ਇੱਕ ਚਰਨ ਸਿੰਘ ਹੁੰਦਾ ਸੀ ਪ੍ਰੀਤ
ਅਹਿਮਦੀਨ ਹੋਣੀ ਇਕਬਾਲ।
ਹੂੰ।
ਪ੍ਰੀਤੇ ਦਾ ਭਰਾ ਮੇਰੇ ਖਿਆਲ ਚਰਨ ਸਿੰਘ ਸੀ ਉਹਦਾ
ਚਰਨ ਸੌ
ਅੱਛਾ ਉਹ ਪਾਲੀ ਗਲੀ
ਮੁੰਡਾ ਜੀਤ ਸੀ ਤੇ ਛੋਟਾ ਪਿਆਰਾ ਸੀ।
ਹਾਂ ਚਰਨ ਸੌ ਸੀਗਾ।
ਹਾਂਜੀ।
ਅ, ਇੱਕ ਉਹਨਾਂ ਦਾ ਭਰਾ ਇੰਗਲੈਂਡ ਚਲੇ ਗਿਆ ਸੀ ਬਾਅਦ ਚ ਫਿਰ ਇੱਥੇ ਮੈਨੂੰ ਉਹਦਾ ਨਾਂ ਨਹੀਂ ਪਤਾ ਮੈਂ ਦੇਖਿਆ ਉੱਦਾਂ।
ਚਰਨ ਚਰਨ ਸੌ ਇਹਦਾ ਪਤਾ ਹੋ ਕੋਈ ਆਤਮਾ ਸੰਤ ਦਾ ਪੋਤਾ ਸੀ ਇੱਕੋ ਰਹਿ ਗਿਆ ਉਹਦਾ- ਇਹਦਾ ਪੇ ਮਰ ਗਿਆ ਸੀ ਇਸ ਦੱਲੂ ਸੀ ਉਹਨਾਂ ਕੋਈ ਸੁਣਿਆ ਹੋਊਗਾ। ਆ ਆ ਮਰਬਾ ਸੀ ਕੋਲ ਆਈ ਤੇ ਉਹਦਾ ਮ- ਪੋਤਾ ਰਹਿ ਗਿਆ ਸੀਗਾ ਉਹੀ ਪਾ ਕੇ ਗਿਆ ਇੱਥੋਂ।
ਅੱਛਾ ਜੀ। ਹਾਂਜੀ। ਅੱਛਾ ਜੀ।
ਜਦੋਂ ਇਧਰੋਂ ਗਏ ਨਾ ਉਹ ਬਸ ਸਾਰਾ ਉੱਨੀ ਸਾਲ ਦਾ ਸੀ, ਸਾਰਾ ਫਲਕਾ ਫਲਕਾ ਥੋੜਾ ਸੀ ਉਹ, ਸਾਰਾ ਉੱਨੀ ਸਾਲ ਦਾ ਵੀ।
ਹਾਂਜੀ ਹਾਂਜੀ। ਅੱਛਾ ਅੱਛਾ। ਇੱਕ ਇੱਕ ਕਰਤਾਰ ਸਿੰਘ ਹੁੰਦਾ ਸੀ ਉਹਦਾ ਛੋਟਾ ਕਰਤਾਰ ਸਿੰਘ ਹਾਂ ਗੋਲ ਜਿਹੇ ਪੱਗ ਬੰਨ੍ਹਦੇ ਕੱਦ ਨਾਲ ਛੋਟਾ ਸੀ ਰੰਗ ਗੋਰਾ ਸੀ ਉਹਦਾ ਮੁੰਡਾ ਸੀ ਧੀਰ ਸਿੰਘ।
ਪਰ ਇਹ ਸਭ ਉਹ ਉਹ ਸਾਰੇ ਪੁੱਤ ਸਾਰੇ ਪੱਗਾਂ ਹੀ ਬੰਨ੍ਹਦੇ ਸੀ।
ਹਾਂ।
ਇਹ ਹੁਣ ਜਿਹੜਾ ਹੋਣੇ ਆ ਨਾ ਉਹ ਨਸੀਬ ਅੱਛਾ ਜੀ।
ਹਾਂ ਉਹ ਸਾਡੇ ਕੋਲੇ ਨਾਲ ਹੀ ਘਰ ਆ ਬਜ਼ੁਰਗ ਦਾ ਉਹ ਅਸੀਂ ਬਹੁਤ ਦੇਖੇ ਬਜ਼ੁਰਗ ਗੱਲਾਂ ਬਾਤਾਂ ਕਰਦੇ।
ਤੇ ਜਿਹੜਾ ਪਿਛਲਾ ਪਿੱਛੇ ਪਿੰਡ ਸੀ ਨਾ ਸਾਡਾ ਫਰਾਲਾ ਸਾਰੇ ਉੱਥੇ ਹੀ ਸੀ
ਹਾਂਜੀ। ਹਾਂ ਹਾਂ।
ਆ ਸਾਰੇ ਬੰਦੇ ਉੱਥੇ ਸੀ। ਇੱਕ ਮਢਾਈ ਸਾਡੇ ਮੇਲਾ ਲੱਗਦਾ ਸੀ ਪਰੇ ਮਢਾਈ ਪਿੰਡ ਸੀ ਨਾ ਉੱਥੇ ਮੇਲਾ ਲੱਗਦਾ ਸਾਡੇ ਬਜ਼ੁਰਗਾਂ ਦਾ ਸਾਡੇ ਵੀ ਉਹੀ ਲੱਗਦਾ।
ਹਾਂ ਹਾਂ। ਹਾਂ ਇੱਕ ਉਹ ਬਾਬਾ ਜੋਗਿੰਦਰ ਸਿੰਘ ਸੀ ਉਹਦਾ ਮੁੰਡਾ ਸੀ ਆਸਾ ਸਿੰਘ ਹਾਂ ਤੇ ਪ੍ਰਕਾਸ਼ ਸਿੰਘ ਤੇ
ਹਾਂ ਹਾਂ ਆਸਾ ਆਸਾ ਸਗੇ ਸਗੇ। ਵਾਹ ਤੇ ਨਾਂ ਉਹਦਾ ਬਥੇਰੇ ਹੁਣ ਦੱਸੇ ਆ।
ਹਾਂ ਨਾ
ਹਾਂ ਮੈਨੂੰ ਪਤਾ।
ਇਹਨਾਂ ਦੀ ਭੂਆ ਨੇ ਦੱ-
ਤਾਂ ਜਿੰਨੇ ਕਿ ਮੈਨੂੰ ਦੇਖੇ ਆ ਬਜ਼ੁਰਗ।
ਨਹੀਂ ਉਹ ਸਿਆਣੀ ਇੱਧਰੋਂ ਗਈ ਕਰਕੇ ਤਾਂ ਦੱਸੀ ਜਾਂਦੀ।
ਹਾਂਜੀ ਇਹਨਾਂ ਦੀ ਭੂਆ ਨੇ ਦੱਸਿਆ ਉਹ ਜ਼ਿੰਦਾ ਮਾਸ਼ਾਅੱਲਾ ਤਾਂ ਉਹਨੇ ਦੱਸੇ ਸਾਰੇ ਨਾਂ ਇਹ।
ਹਾਂ।
ਕਹਿੰਦੇ ਤੁਸੀਂ ਨਾਂ ਬੜੇ
ਹਾਂ ਉਹ
ਕਿ ਇੱਧਰ ਜਾਓ ਗਈ ਆ ਕਿੰਨੀ ਕੁ ਉਮਰ ਦੀ ਸੀ?
ਬੜੇ
ਉਹ ਮੇਰੇ ਖਿਆਲ 12 13 ਕੁ ਸਾਲ ਦੀ ਸੀ ਬਾਬੇ ਸ਼ੇਰ ਸਿੰਘ ਦੀ ਕੁੜੀ।
ਅੱਛਾ ਜੀ।
ਜਿਹੜਾ ਸਾਡਾ ਬਾਬਾ ਸ਼ੇਰ ਸਿੰਘ ਸੀ ਨਾ ਮੇਹਰ ਸਿੰਘ ਦਾ ਭਰਾ
ਇਹਨਾਂ ਦੀ ਫੁੱਫੀ ਜ਼ਿੰਦਾ ਉਹਦੀ।
ਆਹੋ।
ਉਹ ਉਹ ਉਹਦੀ ਗੁੱਡੀ 12 ਕੁ ਸਾਲ ਦੀ ਸੀ ਮੇਰੇ ਖਿਆਲ ਤਾਇਆ ਸਾਡਾ ਫੀਰੀ ਸੀ ਉਹਨੂੰ ਕਹਿੰਦੇ ਫੀਰੋ।
ਆਹੋ।
ਉਹ 14 15 ਕੁ ਸਾਲ ਦਾ ਸੀ ਮੇਰੇ ਖਿਆਲ।
ਅੱਛਾ ਜੀ।
ਹਾਂ ਇਹ ਜਾ ਕੇ ਸਾਰੇ ਉਧਰ ਵਿਆਹ ਹੋਏ ਫੇ ਤੇ ਜਿਹੜੀਆਂ ਸਾਡੀਆਂ ਭੂਆ ਸੀਗੀਆਂ ਉਹ ਇੱਧਰ ਵਿਆਹੀਆਂ ਸੀਗੀਆਂ।
ਇਹ ਮੇਰਾ ਖਿਆਲ ਭਾਈ ਨਾਲੇ ਇਹ ਤਾਂ ਸਿਆਣਿਆਂ 'ਚ ਮਿਲਦੇ ਆ।
ਹਾਂ।
ਇਸ ਤਰ੍ਹਾਂ ਹੀ ਸਾਰੇ ਜਾਂਦੇ ਸੀ ਇਕੱਠੀ ਇੱਕੋ ਹੀ।
ਹਾਂਜੀ ਹਾਂਜੀ।
ਉਧਰ ਜਾਂਦੇ ਸਾਡੇ।
ਇਹ ਤਾਂ ਵੀ ਉਹ ਸਾਰੇ ਇੱਕੋ ਗਲੀ ਸਾਡੇ ਘਰ ਜਿਹੜੇ ਸਾਰੇ ਇੱਕੋ ਗਲੀ ਸੀ ਨਾ ਸਾਡੇ ਜਿਹੜੇ ਆਪਣੇ ਸੀਗੇ।
ਅੱਛਾ ਹੂੰ।
ਹਾਂਜੀ ਤੇ ਉੱਥੇ ਵੀ ਅਸੀਂ ਜਾ ਕੇ ਇੱਕੋ ਪਿੰਡੇ ਬੈਠੇ ਆ।
ਇੱਕ ਵਾਰੀ ਇੱਕ ਪ੍ਰਾਹੁਣਾ ਆਇਆ ਆਪਣੇ ਜਿਹੜਾ ਅਲੀ ਮੁਹੰਮਦ ਸੀਗਾ ਆਪਣੇ ਸਬਜ਼ਪੁਰੀਆ
ਹਾਂਜੀ।
ਹੂੰ।
ਇਹਦੇ ਘਰ ਸੀਗਾ ਉਹ ਘਰ।
ਅੱਛਾ ਅੱਛਾ।
ਇਹਨਾਂ ਦਾ ਪ੍ਰਾਹੁਣਾ ਸੀ ਉਹਨਾਂ ਦਾ ਵੀ ਲੱਗਦਾ ਸੀ ਗੰਜਿਆਂ ਦਾ
ਹੂੰ। ਅੱਛਾ ਅੱਛਾ ਅੱਛਾ।
ਹਾਂ।
ਗੰਜੇ ਸਦਾਉਂਦੇ ਸੀ ਉਹ।
ਗੰਜਿਆਂ ਦਾ ਹਾਂ।
ਹਾਂ ਉਹ ਕਦੇ ਉਧਰ ਮਿਲ ਚਲਾ ਗਿਆ ਉਹਨੇ ਕਿਹਾ ਸੁਆ ਲੈਣਾ ਮਾਰਿਆ ਟਾਕੂ ਰੱਖ ਕੇ ਪਰਸ ਵਿੱਚ ਨਾ ਪਰਸ ਲੈ ਫੜ ਕੇ। ਉਹਨੇ ਠਾਕ ਕੇ ਜੋ ਮੈਂ ਤੁਹਾਨੂੰ ਕੁਛ ਕਿਹਾ ਕਹਿੰਦਾ ਤੂੰ ਗੱਲਾਂ ਸੁਣਨ ਆਇਆ ਸਾਡੀਆਂ।
ਹਾਂ। ਅੱਛਾ।
ਪ੍ਰਾਹੁਣਾ ਇਹਨਾਂ ਦਾ ਸੀਗਾ ਸੀਗਾ ਉਹਨਾਂ ਦਾ ਵੀ ਲੱਗਦਾ ਸੀ।
ਹਾਂ ਹਾਂ।
ਉਹਨਾਂ ਨੇ ਕਿਹਾ ਗੱਲਾਂ ਸੁਣਨ ਆਇਆ ਸਾਡੀਆਂ ਏਦਾਂ।
ਹਾਂ ਹਾਂ।
ਮੈਂ ਉਦੋਂ ਉੱਥੇ ਸੀ। ਮੇਰੇ ਹੁੰਦੇ ਤੇ ਭੰਨਿਆ ਪਾਠਾ ਇਹਨਾਂ ਡੂੰਘਾ ਟੋਆ ਮਾਰਿਆ ਪਰ ਮਾਰੀ ਬੜਾ ਕੇ
ਅੱਛਾ ਅੱਛਾ ਅੱਛਾ। ਹਾਂ ਹਾਂ। ਹਾਂ। ਇੱਕ ਉਹ ਅ, ਤਾਰਾ ਸੌ ਹੁੰਦਾ ਸੀ ਉਹਦਾ ਭਰਾ ਸੀ ਸ਼ਾਮ ਸੌ ਤਾਰਾ ਸੌ ਦਾ ਗੂਠਾ ਮੇਰੇ ਖਿਆਲ ਵਿੱਚ ਆਇਆ ਸੀ ਵੱਢ ਹੋਇਆ ਸੀ।
ਹਾਂ। ਇਹ ਸਾਰੇ ਸੀਗੇ ਜੀ ਹੁਣ ਚੇਤਾ ਪੁੱਤ ਭੁੱਲੀ ਜਾਂਦਾ ਬਹੁਤ ਫ਼ਰਕ ਪਈ ਜਾਂਦਾ। ਕਿ ਨਜ਼ਰ ਵੀ ਹੈ ਨਹੀਂ।
ਹਾਂ ਉਹ ਸਾਡੇ ਘਰ ਇਕੱਠੇ ਹੀ ਆ ਉੱਥੇ ਵੀ।
ਹਾਂਜੀ ਅੱਛਾ ਜੀ।
ਹਾਂ ਉਹ ਬਜ਼ੁਰਗ ਮੈਂ ਦੇਖੇ ਆ ਉਹ।
ਕੋਲ ਕੋਲ ਹੀ ਫਰਾ ਦੇ ਬਰਾਮ ਆ।
ਹਾਂ ਮ- ਅਸੀਂ ਹੁਣ ਜਾ ਕੇ ਬੈਠੇ ਨਵੇਂ ਸ਼ਹਿਰ 'ਚ।
ਨਵੇਂ ਸ਼ਹਿਰ।
ਹਾਂਜੀ ਉਹ ਪਿੰਡ ਭਗੌਰਾਂ।
ਇਹ ਕਿੰਨਾ ਨਵਾਂ ਸ਼ਹਿਰ ਇੱਕ ਤਾਂ 15 15 ਮੀਲ ਹੈਗਾ ਇੱਕ 5 ਮੀਲ ਆ।
ਨਹੀਂ ਨਵਾਂ ਸ਼ਹਿਰ ਤਾਂ ਇੱਕੋ ਹੀ ਆ ਬਸ ਇੰਨਾ ਕਿ 15 20 ਕੁ ਮੀਲ ਹੀ ਆ।
ਆਏ 15 ਮੀਲ ਦੱਸਦੇ ਸੀ ਨਵਾਂ ਸ਼ਹਿਰ।
ਹਾਂ ਹਾਂ ਇੰਨਾ ਕੁ ਹੀ ਆ ਉਹ ਤੇ ਵਿੱਚ ਗੱਬੇ ਬੰਗੇ ਆ ਬੰਗਾ ਸ਼ਹਿਰ ਆ ਜਾਂਦਾ ਬੰਗਿਆਂ ਤੋਂ ਬਾਅਦ ਨਵਾਂ ਸ਼ਹਿਰ ਨਾਲ ਹੀ ਆ ਫਿਰ।
ਹਾਂਜੀ। ਹੂੰ।
ਹਾਂਜੀ ਹਾਂ ਚਲੋ।
ਠੀਕ ਹੈ ਜੀ ਫਿਰ। ਲਓ ਜੀ ਬਾਬਾ ਜੀ।
ਓਕੇ ਬਾਬਾ ਜੀ।
ਅੱਛਾ।
ਠੀਕ ਹੈ ਜੀ।
ਕਰਦਾ ਕੁਛ ਵੀ ਨਹੀਂ ਪੁੱਤ ਮੇਰੇ ਕੋਲ।
ਬਾਬਾ ਜੀ ਆ 5000 ਰੁਪਇਆ ਸਰਦਾਰ ਸਾਹਿਬ ਵੱਲੋਂ ਆਪਣੇ ਕੋਈ ਕੱਪੜੇ ਕੁਪੜੇ ਤੁਸੀਂ ਲੈਣੇ ਹੈ ਇਹ ਗਿਫਟ ਹੈ ਤੁਹਾਨੂੰ।
ਅੱਛਾ। ਸਹੀ
ਬੜੀ ਕਹਿ- ਕਹਿੰਦੇ ਹੁਣ ਚੰਗਾ ਲੱਗਾ ਮਿਲ ਕੇ। ਆਪਣੇ ਬਜ਼ੁਰਗ ਚਲੇ ਗਏ ਹੁਣ ਤੁਸੀਂ ਬਜ਼ੁਰਗ ਹੀ ਆ ਸਾਰਿਆਂ ਦੇ ਸਾਂਝੇ ਸਾਂਝੇ ਬਜ਼ੁਰਗ ਆ ਤੁਸੀਂ।
ਆ ਸਾਂਝੇ ਬਜ਼ੁਰਗ ਦੁਆ
ਸਾਂਝੇ
ਠੀਕ ਹੈ
ਕਰਦੇ ਬਸ।
ਉਹ ਤਾਂ ਮੈਂ ਏਦਾਂ ਹੋ ਗਿਆ ਜਦ ਤੁਸੀਂ ਆਏ ਆ ਜਦ ਤਾਜ਼ਾ ਹੀ ਪਿੰਡ ਹੋ ਗਿਆ ਮੈਨੂੰ।
ਸਾਂਝੇ ਕੰਮ ਚੱਲਦਾ ਸੀ ਉਦੋਂ ਹਨਾ? ਹਾਂਜੀ ਹਾਂਜੀ। ਅੱਛਾ ਅੱਛਾ। ਨਹੀਂ ਨਹੀਂ ਕੋਈ ਨਹੀਂ ਹਾਂ ਹਾਂ।
ਫਿਰ ਤਾਜ਼ਾ ਨਾ ਜਿਹੜਾ ਅੱਗੇ ਰਹਿੰਦੇ ਸੀ ਉਹ ਨਮੂਨਾ ਬਣਿਆ ਸਾਰਾ ਤਾਜ਼ਾ ਬਣ ਗਿਆ।
ਅੱਛਾ ਅੱਛਾ, ਆਪ ਉਹ ਪੁਰਾਣੀਆਂ ਯਾਦਾਂ ਹਰੀਆਂ ਹੋ ਗਈਆਂ ਹੈਨਾ?
ਐਵੇਂ ਪਤਾ ਕਿੰਨਾ ਕਿੰਨਾ ਫ਼ਰਕ ਪੈਂਦਾ ਹੈ ਕਿੱਥੇ ਉੱਥੇ ਪਏ ਸਾਰੀ ਜ਼ਿੰਦਗੀ ਉੱਥੇ ਕੱਢੀ ਸੀ।
ਹਾਂ ਹਾਂ। ਹਾਂਜੀ ਹਾਂਜੀ।
ਹੁਣ ਭਾਵੇਂ ਸੌ ਸੌ ਹੈਂ?
ਕੋਈ ਕਿਸੇ ਨੂੰ ਯਾਦ ਹੀ ਨਹੀਂ ਸੀ ਵੀ ਅਸੀਂ ਉੱਠ ਕੇ ਚੱਲ ਜਾਣਾ ਕਿਸੇ ਨੂੰ ਪਤਾ ਥੋੜ੍ਹਾ ਹੀ ਚੱਲ ਜਾਣਾ ਉੱਠ ਕੇ।
ਉੱਧਰ ਨਹੀਂ ਸੀ ਪਤਾ।
ਸਾਰੇ ਖੁਸ਼ਹਾਲ ਵੀ ਸੀਗੇ ਇੱਥੇ।
ਉਹ ਤਾਂ ਇਦਾਂ ਹੋਈ ਆ ਜਦੋਂ ਜਾਣਾ ਸੀ ਨਾ ਇਹ ਬੈਠਾ ਬੈਠੇ ਸੀ ਸਾਡੇ ਇੱਥੇ।
ਹਾਂਜੀ। ਹਾਂਜੀ ਹਾਂਜੀ।
ਉਹ ਜੋ ਕਾਫਲਾ ਉੱਠ ਕੇ ਇੱਥੇ ਆ ਬਹਿ ਗਿਆ ਆ ਖੇਤ ਸੀ ਉਦੋਂ।
ਹਾਂਜੀ।
ਇਹ ਰੜੇ ਸੀ ਇੱਕ ਇੱਥੇ ਕੋਲ ਸੀ ਸਾਰੇ ਲੜਾਈ ਸੀ ਵਿਹਲੇ ਸਾਰੇ ਪਿੰਡ ਵਾਲੇ ਵਿਹਲੇ ਸੀ।
ਅੱਛਾ ਹਾਂ ਹਾਂ।
ਉਹ ਜਦੋਂ ਸ਼ਾਮ ਨੂੰ ਆ ਕੇ ਨਾ ਸੜਕ ਵੇਲੇ ਬੈਠੇ ਆ ਕੇ ਬੰਦੇ ਉਧਰੋਂ ਆ ਕੇ ਪਰੇ ਆਏ।
ਹਾਂ ਹਾਂ। ਹਾਂ ਹਾਂ।
ਇਹਨਾਂ ਤੋਂ ਪੈ ਫਿਕਰ ਕੇ ਫਿਰ ਬਾਈ ਦੂਰੋਂ ਚੱਲ ਗਿਆ ਕਿ ਅਸੀਂ ਉੱਥੇ ਬੈਠੇ ਹਾਂ।
ਅੱਛਾ
ਸਾਰੀ ਰਾਤ ਫਿਰ ਆਪਾਂ ਸਮਾਨ ਹੀ ਸੋਧਦੇ ਰਹਿ ਗਏ। ਚਾਰ ਸੌ ਚੱਲੀ ਰਹੀ ਆ।
ਹਾਂ ਹਾਂ ਹਾਂ। ਆਹ ਦੱਸਦੇ ਹੁੰਦੇ ਸੀ ਵੀ ਉਸ ਵੇਲੇ ਤੇ ਮੱਕੀ ਬੀਜੀ ਹੋ ਸੀਗੀ ਤੇ ਆ ਸਾਡੇ ਵੀ ਸਾਰੇ ਦੱਸਦੇ ਮੱਕੀ ਸੀਗੀ ਜਦੋਂ ਇੱਥੇ ਲਿਆ ਕੇ ਬੋ ਹਾਂ ਬੋਲ ਛੱਡੇ ਕਹਿੰਦੇ ਹਾਂ ਬੋਲ ਛੱਡੇ ਕਹਿੰਦੇ ਲਿਆ ਕੇ ਮੱਕੀ ਦੇ ਵਿੱਚ।
ਹਾਂਜੀ ਹਾਂਜੀ। ਇਹ ਆ ਆ ਵਿਹਲੇ ਗਾੜੀਆਂ ਰੜੀਆਂ ਪਈਆਂ ਸੀ। ਹਾਂਜੀ।
ਤਾਂ ਦੋ ਦੁੱਖ ਭਰਿਆ ਸੀਗਾ ਟਾਈਮ ਬੜਾ ਹਨਾ ਕੋਈ ਹਾਂ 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 ਹਾਂ।
ਦੁੱਖ ਮੈਂ ਕਹਿੰਦਾ ਇੰਨਾ ਦੁੱਖ ਲੱਗਾ ਨਾ ਉਸ ਵੇਲੇ। ਉਹ ਤਾਂ ਹੌਲੀ ਹੌਲੀ ਫਿਰ ਦਿਲ ਲੱਗਾ ਵੀ ਬੜਾ ਹੀ ਦੁੱਖ ਲੱਗਾ ਇਹ ਭਾਈ ਕਿ- ਕਿੱਥੋਂ ਜੀ ਇੰਨੇ ਬਸਦੇ ਗਏ ਇੰਨੇ ਚਿਰ ਦੇ।
ਹਾਂਜੀ ਹਾਂਜੀ।
ਜੰਪਾਲ ਉੱਥੇ ਦਾ ਹੋਣਾ ਸਾਰਿਆਂ ਦਾ ਇੱਕੋ ਜਿਹਾ।
ਹਾਂ ਚਲੋ ਮਿਲਦੇ ਫਿਰ ਆਪਾਂ ਦੁਬਾਰਾ ਫਿਰ ਕੋਸ਼ਿਸ਼ ਕਰਾਂਗੇ। ਅਸੀਂ ਇੱਥੇ ਹੀ ਹਾਂ ਹਜੇ
ਅੱਛਾ ਅੱਛਾ ਅੱਛਾ।
ਹਾਂ।
ਤੇ ਅ, ਬਸ ਜਿੰਨਾ ਟਾਈਮ ਅੱਲਾ ਤੋਂ ਹੋਰ ਮਿਲ ਜਾਵੇ ਵਧੀਆ ਗੱਲ ਆ
ਫਿਰ ਲਾਵਾਂਗੇ ਚੱਕਰ।
ਅੱਛਾ।
ਹਨਾ?
ਹਾਂਜੀ।
ਹਾਂ ਚਲੋ ਜੀ ਚਲਿਏ।
ਮੈਂ ਸਾਢੇ ਚਾਰ।